ਨਕਸ਼ਾ ਬਣਵਾਉਣ ਦਾ ਕੀ ਫਾਇਦਾ ਹੈ?
ਨਕਸ਼ਾ ਬਣਵਾਉਣ ਦਾ ਸਾਰਾ ਹੀ ਫਾਇਦਾ ਜੀ।
ਠੀਕ ਹੈ ਜੀ।
ਨਕਸ਼ੇ ਦੇ ਵਿੱਚ ਕੀ ਹੁੰਦਾ ਜੀ, ਸਾਰੀਆਂ ਚੀਜ਼ਾਂ ਦੀ ਕੋਸਟ ਨਿਕਲ ਜਾਂਦੀ ਹੈਗੀ।
ਕੰਮ ਸ਼ੁਰੂ ਕਰਨ ਤੋਂ ਪਹਿਲਾਂ ਨਾ ਕਈ ਭਰਾਵਾਂ ਕੋਲ ਪੈਸੇ ਹੁੰਦੇ ਆ, ਉਹਦੀ ਪਲਾਨਿੰਗ ਨਹੀਂ ਹੁੰਦੀ ਬਾਈ ਵੀ ਮੈਂ ਇਹ ਸ਼ੁਰੂ ਘਰ ਦਾ ਕੰਮ ਸ਼ੁਰੂ ਕਿੱਥੋਂ ਕਰਾਂ।
ਹਾਂਜੀ ਹਾਂਜੀ। ਵਾਸਤੂ ਸ਼ਾਸਤਰ ਇੱਕ ਗਿਆਨ ਹੀ ਹੈ ਜੀ, ਕਹਿਣ ਦਾ ਮਤਲਬ ਵੀ ਜੇ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਮਕਾਨ ਬਣਿਆ ਹੋਊਗਾ, ਜੋ ਪਰਿਵਾਰ ਜਾਂ ਜੋ ਫੈਮਿਲੀ ਮੈਂਬਰ ਉਸ ਦੇ ਵਿੱਚ ਰਹੂਗਾ, ਮੇਨ ਉਹਦੇ ਸਵਾਸਥ ਤੇ ਨੈਗੇਟਿਵ ਤੇ ਪੋਜ਼ਿਟਿਵ ਐਨਰਜੀ ਦਾ ਇਫੈਕਟ ਹੁੰਦਾ ਜੀ।
ਅੱਛਾ ਜੀ। ਜੀ,
ਆਰਕੀਟੈਕਟ ਦਾ ਮਤਲਬ ਹੁੰਦਾ ਜੀ ਵਾਸਤੂ। ਹਰ ਇੱਕ ਚੀਜ਼ ਦੇ ਵਿੱਚ ਵੈਸੇ ਆਰਕੀਟੈਕਟ ਹੈ, ਇਕੱਲੇ ਇਹ ਨਹੀਂ ਹੁੰਦਾ ਹੈਗੇ ਵੀ ਆਪਾਂ ਬਿਲਡਿੰਗਾਂ ਦੇ ਡਿਜ਼ਾਈਨ ਬਣਾਤੇ ਬਸ ਉਹੀ ਉਹੀ ਕੰਮ ਆਰਕੀਟੈਕਟ ਦਾ ਹੈ।
ਠੀਕ ਹੈ।
ਜੋ ਵੀ ਕਿਸੇ ਸਿਟੀ ਦਾ ਡਿਜ਼ਾਈਨ ਬਣਦਾ ਹੈ, ਰੋਡ ਬਣਦੇ ਨੇਗੇ ਜੀ, ਹੁਣ ਗੱਡੀਆਂ ਵਗੈਰਾ ਬਣਦੀਆਂ ਨੇਗੀਆਂ, ਉਹਨਾਂ ਦੇ ਵੀ ਪਹਿਲਾਂ ਮਾਡਲ ਤਿਆਰ ਕਰੇ ਜਾਂਦੇ ਨੇਗੇ, ਡਿਜ਼ਾਈਨ ਤਿਆਰ।
ਉਹਨਾਂ ਦਾ ਵੀ ਡਿਜ਼ਾਈਨ ਤਿਆਰ ਕੀਤਾ ਜਾਂਦਾ ਹੈ
ਡਿਜ਼ਾਈਨਿੰਗ ਵੀ ਬਹੁਤ ਪ੍ਰਕਾਰ ਦੀ ਹੁੰਦੀ ਹੈ ਜੀ, ਤੇ ਜਿਹੜੇ ਮੈਪ ਬਣਦੇ ਨੇਗੇ ਬਿਲਡਿੰਗ ਦੇ, ਉਹ ਵੀ ਬਹੁਤ ਪ੍ਰਕਾਰ ਦੇ, ਪਰ ਵੀ ਕਿੱਥੇ ਬਿਲਡਿੰਗ ਬਣਾਉਣੀ ਆਪਾਂ, ਹਾਂਜੀ, ਉਹਦਾ ਪਹਿਲਾਂ ਬੈਰਿੰਗ ਲੋਡ ਚੈੱਕ ਕਰਵਾਓ ਜੀ, ਵੀ ਆਪਣੀ ਧਰਤੀ ਦੀ ਸ਼ਮਤਾ ਕਿੰਨੀ ਹੈ ਭਾਰ ਸਹਿਣ ਦੀ।
ਜੀ। ਕਿੱਥੇ ਬਣਾਉਣੀ ਹੈ। ਠੀਕ ਹੈ।
ਮਾਲਕ ਕੀ ਹੁੰਦਾ ਕਿ ਫਾਈਲ ਲੈ ਗਿਆ ਵੀ ਨਕਸ਼ੇ ਦਾ ਕੰਮ ਨਿਬੜ ਗਿਆ, ਨਕਸ਼ੇ ਦਾ ਕੰਮ ਨਹੀਂ ਨਿਬੜਦਾ ਹੈਗਾ ਜੀ।
ਠੀਕ ਹੈ।
ਦੇਸੀ ਭਾਸ਼ਾ 'ਚ ਕਹਿੰਦੇ ਨੇ ਵੀ ਨਾਰਥ 'ਚ ਬੈੱਡ ਨਹੀਂ ਕਰਕੇ ਲਾਉਣਾ ਜੀ, ਵੀ ਸਾਊਥ 'ਚ ਬੈੱਡ ਹੋਣਾ ਚਾਹੀਦਾ ਹੈਗਾ।
ਅੱਛਾ ਜੀ। ਠੀਕ ਹੈ
ਇਹਦਾ ਮੇਨ ਟੈਕਨੀਕਲ ਰੀਜ਼ਨ ਹੈ ਜੀ, ਐ ਨਹੀਂ ਹੈਗਾ ਵੀ ਇੱਧਰ ਬੈੱਡ ਲਾਤਾ ਤਾਂ ਐ ਹੋ ਜੂਗਾ, ਐ ਹੋ ਜੂਗਾ। ਮੇਨ ਜਿਹੜਾ ਆਪਣਾ ਬੋਡੀ ਦਾ ਸਰਕੂਲੇਸ਼ਨ ਹੈ ਜੀ, ਬਲੱਡ ਦਾ ਫਲੋ ਹੈਗਾ, ਉਹ ਉੱਪਰ ਤੋਂ ਨੀਚੇ ਨੂੰ ਫਲੋ ਕਰਦਾ ਜੀ।
ਜੀ। ਦੋਸਤੋ, ਜਿਵੇਂ ਕਿ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਆਪਣੇ ਆਰਕੀਟੈਕਟ ਭਰਾਵਾਂ ਦੇ ਬਣੇ ਹੋਏ ਡਿਜ਼ਾਈਨ ਲੈ ਕੇ ਆਉਂਦੇ ਆ, ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਆਪਾਂ ਕੋਠੀਆਂ ਦਿਖਾਉਂਦੇ ਆ, ਤਾਂ ਆਪਣੀ ਕੋਸ਼ਿਸ਼ ਹੁੰਦੀ ਹੈ ਨਵੇਂ ਤੋਂ ਨਵਾਂ ਡਿਜ਼ਾਈਨ ਤੁਹਾਡੇ ਸਾਹਮਣੇ ਲੈ ਕੇ ਆਉਣਾ। ਤਾਂ ਉੱਥੇ ਆਪਾਂ ਡਿਜ਼ਾਈਨ ਦਿਖਾਉਣ ਦੇ ਵਿੱਚ ਆਪਾਂ ਜੋ ਵੀ ਵੀਡੀਓ ਕਰਦੇ ਹਾਂ ਉਹਦੇ 'ਚ ਡਿਜ਼ਾਈਨ ਦਿਖਾਉਣਾ ਹੁੰਦਾ। ਆਪਣੇ ਨਾਲ ਕਈ ਵਾਰੀ ਆਰਕੀਟੈਕਟ ਭਰਾ ਹੁੰਦੇ ਆ, ਕਈ ਵਾਰੀ ਠੇਕੇਦਾਰ ਭਰਾ ਹੁੰਦੇ ਆ। ਤਾਂ ਆਪਾਂ ਜਿਹੜਾ ਇਹ ਡਿਜ਼ਾਈਨ ਦੀ ਗੱਲ ਕਰਦੇ ਹਾਂ, ਇੱਕ ਆਰਕੀਟੈਕਟ ਦੀ ਗੱਲ ਕਰਦੇ ਹਾਂ, ਇੱਕ ਨਕਸ਼ੇ ਵਾਲੇ ਦੀ ਗੱਲ ਕਰਦੇ ਹਾਂ, ਉਹਦੇ ਪ੍ਰਤੀ ਜਿਹੜੀ ਗੱਲਬਾਤ ਹੈ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਆਪਾਂ ਵੀ ਅਸਲ 'ਚ ਨਕਸ਼ਾ ਬਣਵਾਉਣ ਦਾ ਮਤਲਬ ਕੀ ਹੈ, ਉਹਦਾ ਫਾਇਦਾ ਕੀ ਹੈ। ਤੇ ਜਿਹੜੇ ਜਿਹੜੇ ਭਰਾ ਅੱਗੇ ਆਪਣੇ ਘਰ ਬਣਾਉਣਾ ਚਾਹੁੰਦੇ ਨੇ ਤੇ ਇਹ ਵੀਡੀਓ ਨੂੰ ਧਿਆਨ ਨਾਲ ਸੁਣਿਓ। ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਪਣਾ ਨਾਮ ਜ਼ਰੂਰ ਦੱਸੋ ਜੀ।
ਹਾਂਜੀ, ਮੇਰਾ ਨਾਮ ਹੈ ਜੀ ਹਰਨੇਕ ਸਿੰਘ ਗੋਰੀਆ, ਫਰਮ ਹੈ ਜੀ ਆਪਣੀ ਗੋਰੀਆ ਹਾਊਸ ਡਿਜ਼ਾਈਨਰ, ਪਿੰਡ ਨਾਗਪੁਰ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ।
ਜੀ ਬਾਈ। ਜੀ ਬਾਈ। ਠੀਕ ਹੈ ਜੀ।
ਹਾਂਜੀ
ਤੇ ਬਾਈ ਜੇ ਆਪਾਂ ਗੱਲਬਾਤ ਕਰੀਏ, ਤੁਸੀਂ ਇੱਕ ਆਰਕੀਟੈਕਟ ਹੋ, ਜਿਹੜੇ ਨੂੰ ਪਿੰਡਾਂ ਦੇ ਵਿੱਚ ਲਾ ਲਓ, ਖਾਸ ਕਰਕੇ ਕਈ ਭਰਾਵਾਂ ਨੂੰ ਆਪਾਂ ਨੂੰ ਪਤਾ ਹੁੰਦਾ ਨਕਸ਼ੇ ਵਾਲੇ ਦੇ ਨਾਂ ਨਾਲ ਜਾਣਦੇ ਆ ਵੀ ਨਕਸ਼ੇ ਵਾਲਾ, ਵੀ ਨਕਸ਼ਾ ਬਣਾਇਆ ਸਾਡੇ ਘਰ ਦਾ।
ਹਾਂਜੀ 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 ਹਾਂਜੀ
ਤੇ ਕਈ ਭਰਾਵਾਂ ਨੂੰ ਜਦੋਂ ਆਰਕੀਟੈਕਟ ਕਹਿ ਦਿੰਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਆਰਕੀਟੈਕਟ ਦੀ ਅਸਲ 'ਚ ਮਤਲਬ ਕੀ ਹੈ।
ਹਾਂਜੀ ਹਾਂਜੀ ਹਾਂਜੀ
ਜ਼ਿਆਦਾਤਰ ਨੂੰ ਪਤਾ ਹੈ, ਕਈਆਂ ਨੂੰ ਨਹੀਂ ਪਤਾ। ਆਪਾਂ ਉਹਨਾਂ ਬਾਰੇ ਗੱਲਬਾਤ ਕਰਾਂਗੇ ਵੀ ਬਾਈ ਇਹਦੀ ਅਸਲ 'ਚ ਆਰਕੀਟੈਕਟ ਹੈ ਜਿਹੜਾ, ਉਹਦੀ ਅਸਲ 'ਚ ਪਰਿਭਾਸ਼ਾ ਕੀ ਹੈ, ਉਹਦੀ ਉਹਦਾ ਮਤਲਬ ਕੀ ਆ।
ਹਾਂਜੀ। ਆਰਕੀਟੈਕਟ ਜਿਹੜਾ ਸ਼ਬਦ ਹੈ ਨਾ ਜੀ, ਆਰਕੀਟੈਕਟ ਦਾ ਮਤਲਬ ਹੁੰਦਾ ਜੀ ਵਾਸਤੂਕਾਰ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਵੈਸੇ ਆਰਕੀਟੈਕਟ ਦੇ ਵਿੱਚ ਕਈ ਚੀਜ਼ਾਂ ਆ ਜਾਂਦੀਆਂ ਨੇਗੀਆਂ।
ਜੀ।
ਆਰਕੀਟੈਕਟ ਦੇ ਵਿੱਚ ਹੁੰਦਾ ਜਿਵੇਂ ਆਰਟ ਪਲੱਸ ਸਾਇੰਸ, ਠੀਕ ਹੈ ਜੀ, ਆਰਟ ਪਲੱਸ ਟੈਕਨੋਲੋਜੀ।
ਜੀ ਬਾਈ। ਜੀ ਬਾਈ।
ਕਿਸੇ ਵੀ ਚੀਜ਼ ਦਾ ਮੈਪ ਬਣਾਉਣਾ, ਹਰ ਇੱਕ ਚੀਜ਼ ਦੇ ਵਿੱਚ ਵੈਸੇ ਆਰਕੀਟੈਕਟ ਹੈ।
ਜੀ। ਠੀਕ ਹੈ ਬਾਈ।
ਇਕੱਲੇ ਇਹ ਨਹੀਂ ਹੁੰਦਾ ਹੈਗੇ ਵੀ ਆਪਾਂ ਬਿਲਡਿੰਗਾਂ ਦੇ ਡਿਜ਼ਾਈਨ ਬਣਾਤੇ ਬਸ ਉਹੀ ਉਹੀ ਕੰਮ ਆਰਕੀਟੈਕਟ ਦਾ ਹੈ।
ਠੀਕ ਹੈ
ਜੋ ਵੀ ਕਿਸੇ ਸਿਟੀ ਦਾ ਡਿਜ਼ਾਈਨ ਬਣਦਾ ਹੈਗਾ, ਕੋਈ ਸ਼ੋਪਿੰਗ ਕੰਪਲੈਕਸ ਬਣਦੇ ਨੇਗੇ, ਮਲਟੀਪਰਪਜ਼ ਬਿਲਡਿੰਗਾਂ ਬਣਦੀਆਂ ਨੇ, ਹੋਸਪੀਟਲ ਬਣਦੇ ਨੇਗੇ, ਰੋਡ ਬਣਦੇ ਨੇਗੇ ਜੀ, ਹੁਣ ਗੱਡੀਆਂ ਵਗੈਰਾ ਬਣਦੀਆਂ ਨੇਗੀਆਂ, ਉਹਨਾਂ ਦੇ ਵੀ ਪਹਿਲਾਂ ਮਾਡਲ ਤਿਆਰ ਕਰੇ ਜਾਂਦੇ ਨੇਗੇ, ਡਿਜ਼ਾਈਨ ਤਿਆਰ ਕੀਤਾ ਜਾਂਦਾ ਜੀ।
ਜੀ ਬਾਈ। ਉਹਨਾਂ ਦਾ ਵੀ ਡਿਜ਼ਾਈਨ ਤਿਆਰ ਕੀਤਾ ਜਾਂਦਾ ਹੈ। ਠੀਕ ਹੈ ਬਾਈ, ਠੀਕ ਹੈ
ਮੇਨ ਕੰਮ ਇਹ ਹੁੰਦਾ ਵੀ ਆਰਕੀਟੈਕਟ ਦਾ ਵੀ ਸਾਰ ਸਾਰੀ ਬਿਲਡਿੰਗ ਦਾ ਨਕਸ਼ਾ ਬਣਾਉਣਾ, ਉਹਦੀ ਸੁਪਰਵਿਜ਼ਨ ਕਰਨਾ, ਨਕਸ਼ੇ ਦੇ ਅਕੋਰਡਿੰਗ ਕੰਮ ਕਰਵਾਉਣਾ, ਚਾਹੇ ਉਹ ਬਿਜਲੀ ਦਾ ਹੋਵੇ, ਪਲੰਬਿੰਗ ਦਾ ਹੋਵੇ, ਚਾਹੇ ਬੇਸਿਕ ਪਲਾਨ ਹੋਵੇ, ਸਾਰਾ ਕੰਮ ਮੈਪ ਦੇ ਅਕੋਰਡਿੰਗ ਹੋਣਾ ਚਾਹੀਦਾ।
ਜੀ। ਠੀਕ ਹੈ, ਠੀਕ ਹੈ ਬਾਈ। ਤੇ ਬਾਈ ਜੇ ਆਪਾਂ ਗੱਲ ਕਰੀਏ, ਜਿਵੇਂ ਡਿਜ਼ਾਈਨ ਦੀ ਗੱਲ ਕੀਤੀ ਹੈ ਤੁਸੀਂ ਵੀ ਹਰ ਇੱਕ ਚੀਜ਼ ਦਾ ਇੱਕ ਡਿਜ਼ਾਈਨ ਬਣਾਉਣਾ ਪੈਂਦਾ, ਤਾਂ ਅਸਲ 'ਚ ਡਿਜ਼ਾਈਨਿੰਗ ਜਾਂ ਆਪਾਂ ਬਿਲਡਿੰਗ ਇਹ ਆਪਾਂ ਕਿਹਨੂੰ ਕਹਿ ਸਕਦੇ ਹਾਂ ਵੀ ਡਿਜ਼ਾਈਨਿੰਗ ਕਿੰਨੇ ਕੁ ਪ੍ਰਕਾਰ ਦੀ ਹੁੰਦੀ ਆ?
ਹਾਂਜੀ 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 ਹਾਂਜੀ। ਡਿਜ਼ਾਈਨਿੰਗ ਵੀ ਬਹੁਤ ਪ੍ਰਕਾਰ ਦੀ ਹੁੰਦੀ ਹੈ ਜੀ, ਅਤੇ ਜਿਹੜੇ ਮੈਪ ਬਣਦੇ ਨੇ ਬਿਲਡਿੰਗ ਦੇ, ਉਹ ਵੀ ਬਹੁਤ ਪ੍ਰਕਾਰ ਦੇ ਹੁੰਦੇ ਨੇ।
ਜੀ। ਅੱਛਾ ਬਾਈ।
ਬਿਲਡਿੰਗ ਜਿਵੇਂ ਦਸ ਦੇਖੋ ਜੀ, ਰੈਜੀਡੈਂਸ ਬਿਲਡਿੰਗ ਹੋ ਗਈ, ਕਮਰਸ਼ੀਅਲ ਬਿਲਡਿੰਗ ਹੋ ਗਈ।
ਹਾਂਜੀ ਜੀ ਬਾਈ।
ਜਿਵੇਂ ਹੁਣ ਕਈ ਵਾਰੀ ਪੁਰਾਣਾ ਮਕਾਨ ਬਣਿਆ ਹੋਇਆ ਹੈਗਾ, ਪੁਰਾਣੇ ਮਕਾਨ ਨੂੰ ਆਪਾਂ ਕਹਿੰਦੇ ਵੀ ਯਾਰ ਪੁਰਾਣਾ ਮਕਾਨ ਸਾਡਾ ਉੱਥੇ ਹੀ ਰਹੇ, ਵੀ ਉਹਦੀ ਅੱਗੋਂ ਡਿਜ਼ਾਈਨਿੰਗ ਚੇਂਜ ਹੋ ਜੇ, ਵੀ ਕਈ ਵਾਰੀ ਮਾਲਕ ਨੇ ਫਰੰਟ ਚੇਂਜ ਕਰਨਾ ਹੈ, ਉਹਨੂੰ ਰੈਨੋਵੇਸ਼ਨ ਕਹਿ ਦਿੰਦੇ ਹੈਗੇ, ਵੀ ਇਕੱਲਾ ਫਰੰਟ ਫਰੰਟ ਚੇਂਜ ਹੋ ਜਾਂਦਾ ਹੈਗਾ, ਡਿਜ਼ਾਈਨਿੰਗ ਬਣ ਜਾਂਦੀ, ਚਾਹੇ ਮਾਡਰਨ ਬਣਾਓ, ਕਲਾਸੀਕਲ ਬਣਾਓ।
ਹਾਂਜੀ, ਵੀ ਫਰੰਟ ਚੇਂਜ ਕਰਨਾ ਕਈ ਵਾਰੀ ਆਪਾਂ। ਠੀਕ ਹੈ ਬਾਈ, ਠੀਕ ਹੈ ਜੀ,
ਉਸ ਤੋਂ ਬਾਅਦ ਇਹ ਜੀ ਕੁਛ ਮਕਾਨ ਬੰਦੇ ਦਾ ਬਣਿਆ ਹੋਇਆ ਹੈਗਾ, ਵੀ ਮੈਂ ਅੱਗੇ ਮਕਾਨ ਬਣਾਉਣਾ ਹੋਰ, ਵੀ ਜਿਵੇਂ ਹੁਣ ਨੋਰਮਲ ਆਪਣੇ ਕੀ ਹੁੰਦਾ ਹੈਗਾ, ਨੋਰਮਲ ਦੋ ਕਮਰੇ ਬਣੇ ਹੁੰਦੇ ਨੇ, ਮਗਰ ਦੋ ਕਮਰੇ ਸਾਈਡਾਂ 'ਤੇ ਕੱਢਦੇ, ਵਿਚਾਲੇ ਬਰਾਂਡਾ ਬਣਾਤਾ, ਇੱਕ ਸਾਈਡ 'ਤੇ ਰਸੋਈ ਬਣਾਤੀ।
ਠੀਕ ਹੈ ਜੀ। ਜ਼ਿਆਦਾਤਰ ਪਹਿਲਾਂ ਹੀ ਮਕਾਨ।
ਜ਼ਿਆਦਾਤਰ ਆਲਮੋਸਟ ਨੱਬੇ ਦੇ ਦਸ਼ਕ 'ਚ ਜਿਹੜੇ ਮਕਾਨ ਬਣੇ ਹੋਏ ਨੇ, ਇਸ ਤਰ੍ਹਾਂ ਹੀ ਬਣੇ ਹੋਏ ਨੇਗੇ।
ਹਾਂਜੀ ਬਾਈ,
ਉਹਨਾਂ ਮਕਾਨਾਂ ਦੇ ਅੱਗੇ ਅਗਲਾ ਕਈ ਵਾਰੀ ਕਹਿੰਦਾ ਵੀ ਯਾਰ ਮੇਰਾ ਮਕਾਨ ਵਧੀਆ ਪਿਆ, ਛੱਤ ਵਧੀਆ ਪਈ ਹੈ, ਫਲੋਰਿੰਗ ਵਧੀਆ ਲੱਗੀ ਹੋਈ ਹੈਗੀ, ਵੀ ਮੈਂ ਇਸ ਤੋਂ ਅੱਗੇ ਇੱਕ ਦੋ ਕਮਰੇ ਬਣਾਉਣਾ ਚਾਹੁੰਦਾ ਜਾਂ ਰਸੋਈ ਚੇਂਜ ਕਰਕੇ ਬਣਾਉਣਾ ਚਾਹੁੰਦਾ, ਪੌੜੀ ਪੂੜੀ ਹੋਰ ਹਿਸਾਬ ਨਾਲ ਬਣਾਉਣਾ ਚਾਹੁੰਦਾ, ਵੀ ਡਿਜ਼ਾਈਨ ਵੀ ਚੇਂਜ ਹੋ ਜਾਏ ਆਪਣਾ, ਉਹਨੂੰ ਐਡੀਸ਼ਨਲ ਬਿਲਡਿੰਗ ਕਹਿੰਦੇ ਨੇਗੇ।
ਠੀਕ ਹੈ ਜੀ।
ਉਹਦੇ ਅਕੋਰਡਿੰਗ ਡਿਜ਼ਾਈਨ ਵੀ ਚੇਂਜ ਹੋ ਜਾਂਦਾ ਹੈਗਾ ਅਤੇ ਬਿਲਡਿੰਗ ਵੀ ਚੇਂਜ ਹੁੰਦੀ ਹੈ।
ਤੇ ਕੋਈ ਪਾਰਟੀਸ਼ਨ ਵਗੈਰਾ ਕਰਨੀ ਉਹ ਵੀ ਹੋ ਜਾਂਦੀ ਹੈ ਅੰਦਰਲੇ ਪਾਸੇ।
ਹਾਂਜੀ ਹਾਂਜੀ, ਅੰਦਰਲੇ ਪਾਸੇ ਜੀ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ
ਤੇ ਬਾਈ ਜੇ ਆਪਾਂ ਹੁਣ ਤੁਹਾਡੇ ਤਜਰਬੇ ਦੀ ਗੱਲ ਕਰੀਏ, ਤੁਸੀਂ ਕਿੰਨੇ ਕੁ ਟਾਈਮ ਤੋਂ ਮੰਨ ਕੇ ਚੱਲੋ ਇਸ ਲਾਈਨ ਦੇ ਵਿੱਚੋਂ ਜਿਹੜਾ ਕਿ ਡਿਜ਼ਾਈਨਿੰਗ ਕਰਦੇ ਹੋ, ਤੁਸੀਂ ਇੱਕ ਨਕਸ਼ੇ ਬਣਾਉਂਦੇ ਹੋ, ਆਰਕੀਟੈਕਟ ਕਹਿੰਦੇ ਆ ਲੋਕ ਵੀ ਆਰਕੀਟੈਕਟ ਆ ਬਾਈ, ਤੁਸੀਂ ਇਸ ਲਾਈਨ ਦੇ ਵਿੱਚ ਕਿਹੜੇ ਸੰਨ 'ਚ ਆਏ ਸੀ, ਕਿੰਨੇ ਸਾਲ ਹੋ ਗਏ ਬਾਈ ਤੁਹਾਨੂੰ ਇਹ ਨਕਸ਼ੇ ਬਣਾਉਂਦੇ ਨੂੰ?
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਮੈਂ ਇਸ ਲਾਈਨ ਦੇ ਵਿੱਚ ਸੰਨ ਦੋ ਹਜ਼ਾਰ ਅੱਠ ਤੋਂ ਹੈ ਜੀ।
ਜੀ।
ਦੋ ਹਜ਼ਾਰ ਅੱਠ ਤੋਂ ਬਾਅਦ ਮੈਂ ਡਿਪਲੋਮਾ ਵਗੈਰਾ ਕਰਕੇ ਦੋ ਹਜ਼ਾਰ ਨੌ ਦਸ ਦੇ ਵਿੱਚ ਮੈਂ ਰਤੀ ਹੈ ਜੀ ਆਪਣੇ ਉਸਤਾਦ ਨੇ ਜੀ, ਸ੍ਰੀ ਰਣਧੀਰ ਸਿੰਘ ਮੋਲੀਆ ਜੀ, ਸਮੀਰ ਰਾਜ ਆਰਕੀਟੈਕਚਰ ਦੇ ਨਾਂ 'ਤੇ ਉਹਨਾਂ ਦੀ ਫਰਮ ਹੈਗੀ, ਉਹਨਾਂ ਕੋਲੋਂ ਮੈਂ ਚਾਰ ਪੰਜ ਸਾਲ ਐਕਸਪੀਰੀਅੰਸ ਲਿੱਤਾ ਜੀ।
ਠੀਕ ਹੈ ਬਾਈ, ਠੀਕ ਹੈ ਜੀ। ਉਹਨਾਂ ਕੋਲ ਕੰਮ ਸਿੱਖਿਆ।
ਹਾਂਜੀ, ਅਤੇ ਉਹਨਾਂ ਨੇ ਮੈਨੂੰ ਬਹੁਤ ਵਧੀਆ ਭਰਾਵਾਂ ਵਾਂਗੂ ਟਰੀਟ ਕੀਤਾ ਜੀ, ਜਿਵੇਂ ਆਪਾਂ ਆਪਦੇ ਛੋਟੇ ਭਰਾ ਨੂੰ ਸਮਝਾਉਂਦੇ ਹੈਗੇ, ਕੋਲੇ ਰੱਖਦੇ ਹੈਗੇ, ਉਹਨਾਂ ਦੇ ਕੋਲੇ ਰਹਿ ਕੇ ਅਤੇ ਬਹੁਤ ਵਧੀਆ ਕੰਮ ਸਿੱਖਿਆ ਜੀ ਉੱਥੋਂ ਮੈਂ।
ਠੀਕ ਹੈ ਬਾਈ, ਠੀਕ, ਠੀਕ ਹੈ ਬਾਈ। ਦੋ ਹਜ਼ਾਰ ਬਾਰਾਂ ਦੇ ਵਿੱਚ ਤੁਸੀਂ ਆਪਦਾ ਕੰਮ ਕਰ ਲਿਆ,
ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੱਕ ਮੈਂ ਕੰਟੀਨਿਊ ਆਪਦਾ ਕਰ ਰਿਹਾ ਜੀ।
ਹੁਣ ਪੱਚੀ ਚੱਲਦਾ ਬਾਈ, ਕਹਿਣ ਦਾ ਮਤਲਬ ਬਾਰਾਂ ਤੇਰਾਂ ਸਾਲ ਤੁਹਾਨੂੰ ਕੰਮ ਕਰਦਿਆਂ ਨੂੰ, ਆਪਦਾ ਕੰਮ ਕਰਦਿਆਂ ਨੂੰ ਹੋ ਗਏ।
ਹਾਂਜੀ ਹਾਂਜੀ ਹਾਂਜੀ, ਖੁਦ ਦਾ ਕਰ।
ਪਹਿਲਾਂ ਤੁਸੀਂ ਸਿੱਖਦੇ ਸੀ ਵੀ ਵੀ ਟੋਟਲ ਤੁਸੀਂ ਕਹਿਣ ਦਾ ਮਤਲਬ ਸੋਲਾਂ ਸਤਾਰਾਂ ਸਾਲ ਇਸ ਕੰਮ ਨੂੰ ਦਿੱਤੇ ਆ, ਤੇ ਐਕਸਪੀਰੀਅੰਸ ਬਹੁਤ ਹੋ ਜਾਂਦਾ ਬਾਈ ਸੋਲਾਂ ਸਤਾਰਾਂ ਸਾਲ ਦਾ।
ਹਾਂਜੀ, ਪਹਿਲਾਂ ਸਿੱਖਦੇ ਸੀ, ਇਸ ਕੰਮ ਨੂੰ ਦਿੱਤੇ ਜੀ। ਹਾਂਜੀ, ਸੋ ਹਾਂਜੀ
ਤੇ ਇੱਕ ਚੀਜ਼ ਹੋਰ ਆ ਬਾਈ ਵੀ ਕਈ ਭਰਾ ਨਾ ਇਹ ਚੀਜ਼ ਦੀ ਆਪਣਾ ਜਦੋਂ ਵੀਡੀਓ ਕਰਦੇ ਆ ਉੱਥੇ ਆਪਾਂ ਇੰਨੀਆਂ ਗੱਲਾਂ ਨਹੀਂ ਕਰ ਸਕਦੇ, ਕਿਉਂਕਿ ਆਪਾਂ ਉੱਥੇ ਡਿਜ਼ਾਈਨ ਵੀ ਦਿਖਾਉਣਾ ਹੁੰਦਾ ਤੇ ਆਪਾਂ ਤੁਹਾਡੇ ਨਾਲ ਤਾਂ ਗੱਲਬਾਤ ਕਰ ਰਹੇ ਹਾਂ ਵੀ ਜਿਹੜਾ ਨੇ ਘਰ ਘਰ ਬਣਾਉਣਾ ਆਪਣੇ ਭਰਾਵਾਂ ਨੇ, ਕੋਈ ਬਾਹਰ ਐਨ ਆਰ ਆਈ ਭਰਾ ਬੈਠਾ ਤੇ ਕੋਈ ਨਕਸ਼ਾ ਬਣਾਉਣਾ, ਉਹਦਾ ਕੰਮ ਸ਼ੁਰੂ ਕਰਨਾ, ਕੰਮ ਸ਼ੁਰੂ ਕਰਨ ਤੋਂ ਪਹਿਲਾਂ ਨਾ ਕਈ ਭਰਾਵਾਂ ਕੋਲ ਪੈਸੇ ਹੁੰਦੇ ਆ, ਉਹਦੀ ਪਲਾਨਿੰਗ ਨਹੀਂ ਹੁੰਦੀ ਬਾਈ ਵੀ ਮੈਂ ਇਹ ਸ਼ੁਰੂ ਘਰ ਦਾ ਕੰਮ ਸ਼ੁਰੂ ਕਿੱਥੋਂ ਕਰਾਂ, ਤੇ ਉਹਨਾਂ ਵਾਸਤੇ ਬਾਈ ਕੋਈ ਜਿਹੜਾ ਵੀ ਮੰਨ ਕੇ ਚੱਲੋ ਉਹਨਾਂ ਵਾਸਤੇ ਕੋਈ ਸੁਝਾਅ ਉਹ ਜ਼ਰੂਰ ਦਿਓ ਜੀ।
ਹਾਂਜੀ ਹਾਂਜੀ। ਡਿਜ਼ਾਈਨ ਵੀ ਦਿਖਾਉਣਾ ਜੀ। ਹਾਂਜੀ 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 ਹਾਂਜੀ। ਠੀਕ ਹੈ ਜੀ। ਹਾਂਜੀ, ਉਹਨਾਂ ਵਾਸਤੇ ਇਹੀ ਸੁਝਾਅ ਹੈ ਜੀ, ਸਭ ਤੋਂ ਪਹਿਲਾਂ ਤਾਂ ਜਗ੍ਹਾ ਦਾ ਦੇਖਣਾ ਚਾਹੀਦਾ ਜੀ ਆਪਾਂ ਨੂੰ ਵੀ ਕਿੱਥੇ ਬਿਲਡਿੰਗ ਬਣਾਉਣੀ ਆਪਾਂ।
ਕਿੱਥੇ ਬਣਾਉਣੀ ਹੈ?
ਹਾਂਜੀ, ਉਹਦਾ ਪਹਿਲਾਂ ਬੇਰਿੰਗ ਲੋਡ ਚੈੱਕ ਕਰਵਾਓ ਜੀ, ਵੀ ਆਪਣੀ ਧਰਤੀ ਦੀ ਸ਼ਮਤਾ ਕਿੰਨੀ ਹੈ ਭਾਰ ਸਹਿਣ ਦੀ, ਕਿਉਂਕਿ ਹਰ ਇੱਕ ਏਰੀਏ ਦੇ ਵਿੱਚ ਜਿਹੜੀ ਸ਼ਮਤਾ ਹੁੰਦੀ ਹੈ ਨਾ ਜੀ ਅਲੱਗ-ਅਲੱਗ ਹੁੰਦੀ ਹੈਗੀ।
ਠੀਕ ਹੈ। ਅੱਛਾ ਜੀ।
ਕਿਤੇ ਸੇਮ ਵਾਲਾ ਏਰੀਆ ਹੈਗਾ, ਕਿਤੇ ਧਰਤੀ ਹਾਰਡ ਹੈ, ਕਿਤੇ ਪੋਲੀ ਹੈਗੀ।
ਠੀਕ ਹੈ ਜੀ।
ਉਹਦੀ ਪਹਿਲਾਂ ਬੇਰਿੰਗ ਜਿਹੜੀ ਮਿੱਟੀ ਹੁੰਦੀ ਹੈਗੀ ਉਹਦੀ ਜਾਂਚ ਹੋਊਗੀ ਜੀ, ਵੀ ਕਿੰਨਾ ਵਜਨ ਸਹਿਣ ਕਰਦੀ ਹੈ ਆਪਣੀ ਧਰਤੀ।
ਅੱਛਾ ਜੀ। ਠੀਕ ਹੈ ਬਾਈ।
ਠੀਕ ਹੈ ਜੀ। ਜਿਵੇਂ ਹੁਣ ਜਿਹੜਾ ਸਾਡਾ ਫਤਿਹਾਬਾਦ ਡਿਸਟ੍ਰਿਕਟ ਦਾ ਏਰੀਆ, ਜਿਹੜਾ ਸਾਡਾ ਰਤੀਆ ਰੂਰਲ ਏਰੀਆ ਹੈਗਾ, ਇਹਦੀ ਜਿਹੜੀ ਬੇਰਿੰਗ ਕਪੈਸਿਟੀ ਹੈ ਵਧੀਆ, ਦੋ ਤਿੰਨ ਮੰਜ਼ਿਲ ਬਿਲਡਿੰਗ ਤੱਕ ਕੋਈ ਦਿੱਕਤ ਨਹੀਂ ਕਿਸੇ ਪ੍ਰਕਾਰ ਦੀ।
ਹਾਂਜੀ, ਕੋਈ ਦਿੱਕਤ ਨਹੀਂ।
ਜਿਵੇਂ ਹੁਣ ਬਠਿੰਡਾ ਏਰੀਆ ਦੇ ਵਿੱਚ ਸੇਮ ਦਾ ਏਰੀਆ ਜੀ, ਉਧਰ ਥੋੜ੍ਹੇ ਜਿਹਾ ਜਿਵੇਂ ਹੁਣ ਆਰ ਸੀ ਸੀ ਪਿੱਲਰ ਤੋਂ ਬਗੈਰ ਘਰ ਨਹੀਂ ਬਣਦੇ ਹੈਗੇ ਜੀ।
ਠੀਕ ਹੈ। ਉਹਦੇ 'ਚ ਬਾਈ ਜਿਵੇਂ ਤੁਸੀਂ ਕਹਿੰਦੇ ਵੀ ਚੈੱਕ ਕਰਵਾਓ, ਅਗਲੇ ਨੂੰ ਪਤਾ ਨਹੀਂ, ਅਗਲੇ ਨੇ ਮੰਨ ਕੇ ਚਲੋ ਚੈੱਕ ਕਰਾਉਣਾ, ਪਹਿਲਾਂ ਤੁਹਾਨੂੰ ਬੁਲਾ ਲੇ, ਉਹ ਤੁਸੀਂ ਆਪ ਹੀ ਕਰਾ ਦੋਗੇ ਕੰਮ?
ਹਾਂਜੀ ਹਾਂਜੀ ਹਾਂ, ਉਹ ਲੈਬ ਟੈਸਟਿੰਗ ਹੋ ਜਾਂਦੀ ਹੈ ਜੀ।
ਵੀ ਤੁਸੀਂ ਇੰਨਾ ਚੌੜਾ ਮਕਾਨ ਬਣਾ ਲਿਓ, ਬਣਾ ਸਕਦੇ ਹੋ ਇੱਥੇ ਤੇ ਕਿੰਨੇ ਮੰਜ਼ਿਲਾ ਬਣਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਜ਼ਿਆਦਾਤਰ ਮੋਸਟਲੀ ਆਪਣੇ ਬਣਾਉਂਦੇ ਆ ਫਸਟ ਫਲੋਰ ਤੱਕ, ਗਰਾਊਂਡ ਫਲੋਰ ਹੋ ਗਿਆ, ਇੱਕ ਫਸਟ ਫਲੋਰ ਹੋ ਗਿਆ, ਹਾਂ, ਉਹ ਸੈਕਿੰਡ ਤੱਕ ਐਂਡ ਬਸ।
ਫਸਟ ਹੋ ਗਿਆ ਜੀ। ਹਾਂਜੀ ਹਾਂਜੀ
ਕੋਈ ਇੱਥੇ ਇਹ ਤਾਂ ਹੈ ਨਹੀਂ ਕਿ ਵੀ ਆਪਣੇ ਪੇਂਡੂ ਏਰੀਆ ਦੇ ਵਿੱਚ ਲਾ ਲਓ, ਆਪਾਂ ਜੇ ਜ਼ਿਆਦਾ ਗੱਲ ਕਰੀਏ ਸ਼ਹਿਰੀ ਏਰੀਆ ਥੋੜ੍ਹੀ ਬਿਲਡਿੰਗ ਬਣ ਜਾਂਦੀ ਹੈ, ਇੱਥੇ ਤਾਂ ਬਸ ਆਹੀ ਮੰਜ਼ਿਲ ਚੱਲਦੀ ਹੈ ਨਾ।
ਹਾਂਜੀ ਸੈਕਿੰਡ ਤੇ ਟੈਂਕੀ ਵਗੈਰਾ ਹੋ ਗਈ। ਹਾਂਜੀ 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 ਹਾਂਜੀ
ਅਤੇ ਇੱਕ ਖਰਚੇ ਦੀ ਗੱਲ ਆ ਬਾਈ, ਇੱਕ ਬੰਦੇ ਨੇ ਖਰਚਾ ਜੇ ਆਪਣਾ ਘਰ ਬਣਾਉਣਾ, ਉਹਨੇ ਸੋਚਿਆ ਹੋਇਆ ਵੀ ਮੈਂ ਦੋ ਹਜ਼ਾਰ ਸਕੁਅਰ ਫੁੱਟ ਏਰੀਆ ਬਣਾਉਣਾ, ਉਹਦੇ ਦਿਮਾਗ 'ਚ ਹੈ, ਅਤੇ ਉਹ ਬਾਈ ਜੇ ਖਰਚਾ ਕਰਨ ਦੀ ਗੱਲ ਕਰੇ ਵੀ ਮੈਂ ਇੰਨਾ ਮੇਰਾ ਬਜਟ ਹੈ, ਉਹ ਤੁਹਾਨੂੰ ਖਰਚੇ ਦੇ ਹਿਸਾਬ ਨਾਲ ਤੁਸੀਂ ਡਿਜ਼ਾਈਨ ਕਰੋਗੇ ਜਾਂ ਕਿਵੇਂ ਕਰੋਗੇ ਉਹਨੂੰ?
ਹਾਂਜੀ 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 ਸਭ ਤੋਂ ਪਹਿਲਾਂ ਜੀ ਉਹਨਾਂ ਨੇ ਆਪਣੀ ਰਿਕੁਆਇਰਮੈਂਟ ਦੱਸਣੀ ਆਪਾਂ ਨੂੰ ਵੀ ਮੈਨੂੰ ਇੰਨੇ ਰੂਮ ਚਾਹੀਦੇ ਨੇ, ਇੰਨੇ ਟੋਇਲਟ ਵਗੈਰਾ ਅਟੈਚ ਚਾਹੀਦੇ ਨੇ, ਕਿਚਨ ਚਾਹੀਦੀ ਹੈ, ਡਾਈਨਿੰਗ ਚਾਹੀਦਾ ਹੈਗਾ, ਪੂਜਾ ਰੂਮ ਚਾਹੀਦਾ ਹੈਗਾ, ਸਟੋਰ ਵਗੈਰਾ ਚਾਹੀਦਾ।
ਠੀਕ ਹੈ ਜੀ।
ਪਹਿਲਾਂ ਰਿਕੁਆਇਰਮੈਂਟ ਹੋਊਗੀ ਜੀ।
ਠੀਕ ਹੈ ਬਾਈ।
ਰਿਕੁਆਇਰਮੈਂਟ ਦੇ ਅਕੋਰਡਿੰਗ ਉਹਦੇ ਪਲਾਟ ਦੇਖ ਕੇ ਉਹਦਾ ਏਰੀਆ ਜੱਜ ਹੋਊਗਾ ਜੀ ਵੀ ਕਿੰਨਾ ਏਰੀਆ 'ਚ ਇਹਨੇ ਮਕਾਨ ਬਣਾਉਣਾ ਹੈ।
ਠੀਕ ਹੈ, ਠੀਕ ਹੈ ਜੀ।
ਪਹਿਲਾਂ ਬੇਸਿਕ ਪਲਾਨ ਬਣੂਗਾ ਜੀ। ਕਈ ਵਾਰੀ ਕੀ ਹੁੰਦਾ ਨਾ ਜੀ, ਸਾਡੇ ਕੋਲ ਜਿਵੇਂ ਬੰਦੇ ਆਉਂਦੇ ਨੇ ਜੀ, ਇੱਥੇ ਕਲਾਇੰਟ ਆ ਗਿਆ, ਸਾਨੂੰ ਜੀ ਪਹਿਲਾਂ ਕੋਠੀ ਦਿਖਾਓ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਕੋਠੀ ਦਿਖਾਤੀ ਜੀ ਵੀ ਆਹ ਕੋਠੀ ਹੈ। ਸਭ ਤੋਂ ਪਹਿਲਾਂ ਹੁੰਦਾ ਜੀ ਬੇਸਿਕ ਪਲਾਨ, ਵੀ ਆਪਾਂ ਮਕਾਨ ਬਣਾਉਣਾ, ਵੀ ਆਪਾਂ ਜਿਹੜੇ ਜਿਹੜੇ ਪਰਿਵਾਰ ਦੇ ਮੈਂਬਰਾਂ ਨੇ ਰਹਿਣਾ, ਹਾਂਜੀ, ਕਿੰਨੇ ਫੈਮਿਲੀ ਦੇ ਮੈਂਬਰ ਨੇ, ਕਿੰਨਿਆਂ ਨੇ ਰਹਿਣਾ, ਕੀ ਕੁਛ ਆਪਣੀ ਰਿਕੁਆਇਰਮੈਂਟ ਹੈ, ਉਹਦੇ ਅਕੋਰਡਿੰਗ ਪਹਿਲਾਂ ਬੇਸਿਕ ਪਲਾਨ ਬਣੂਗਾ ਜੀ।
ਅੱਛਾ ਬਾਈ। ਫੈਮਿਲੀ ਮੈਂਬਰ ਕਿੰਨੇ ਕਿੰਨੇ ਨੇ ਰਹਿਣਾ ਇਹਦੇ 'ਚ? ਠੀਕ ਹੈ ਬਾਈ।
ਬੇਸਿਕ ਪਲਾਨ ਬਣਨ ਤੋਂ ਬਾਅਦ ਡਿਜ਼ਾਈਨਿੰਗ ਤਾਂ ਬਾਅਦ ਦੀ ਗੱਲ ਹੈ ਜੀ, ਵੀ ਆਪਾਂ ਮਾਡਰਨ ਬਣਾਉਣਾ, ਕਲਾਸੀਕਲ ਬਣਾਉਣਾ, ਉਹ ਚੀਜ਼ਾਂ ਬਾਅਦ।
ਠੀਕ ਹੈ, ਅੰਦਰ ਦਾ ਪਹਿਲਾਂ ਉਹ ਪਲਾਨ ਬਣਨਾ।
ਪਹਿਲਾਂ ਮੇਨ ਬੇਸਿਕ ਪਲਾਨ ਹੁੰਦਾ ਜੀ, ਉਹਦੇ ਵਿੱਚ ਸੀਟਿੰਗ ਦੇਖੀ ਜਾਂਦੀ ਹੈ ਸਭ ਤੋਂ ਪਹਿਲਾਂ ਵੀ ਕਿੱਥੇ ਆਪਾਂ ਬੈੱਡ ਲਾਉਣਾ, ਕਿੱਥੇ ਐਲ ਈ ਡੀ ਲੱਗਣੀ ਹੈ, ਕਿੱਥੇ ਕਪਬੋਰਡ ਲੱਗਣਾ ਹੈਗਾ।
ਠੀਕ ਹੈ ਜੀ।
ਮੇਨ ਸੀਟਿੰਗ ਪਲਾਨ ਹੋ ਗਿਆ ਜੀ ਆਪਣਾ, ਜਿਹਨੂੰ ਲੇਆਊਟ ਕਹਿ ਦਿੰਦੇ ਆ ਜੀ।
ਠੀਕ ਹੈ ਬਾਈ।
ਉਸ ਤੋਂ ਬਾਅਦ ਫਿਰ ਵੈਂਟੀਲੇਸ਼ਨ ਹੋ ਗਿਆ ਜੀ, ਕਿਉਂਕਿ ਹਰ ਇੱਕ ਚੀਜ਼ ਦਾ ਵੈਂਟੀਲੇਸ਼ਨ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ, ਹਵਾ ਦਾ ਪ੍ਰਬੰਧ ਤੇ ਰੋਸ਼ਨੀ ਦਾ।
ਵੀ ਹਵਾ ਦਾ ਪ੍ਰਬੰਧ, ਰੋਸ਼ਨੀ ਦਾ। ਠੀਕ ਹੈ ਜੀ।
ਵੀ ਪਲਾਨਿੰਗ ਇਸ ਦੇ ਇਸ ਹਿਸਾਬ ਨਾਲ ਹੋਵੇ ਵੀ ਦਿਨੇ ਵੀ ਉਹਦੇ ਵਿੱਚ ਆਪਾਂ ਨੂੰ ਲਾਈਟ ਨਾ ਲਾ ਕੇ ਰੱਖਣੀ ਪਵੇ ਮਕਾਨ ਦੇ ਵਿੱਚ।
ਬਿਲਕੁਲ, ਹਾਂ
ਇਹ ਚੀਜ਼ਾਂ ਕਰਨ ਤੋਂ ਬਾਅਦ ਜਦੋਂ ਫਿਰ ਆਈ ਇਹਦੀ ਖਰਚੇ ਦੀ ਗੱਲ ਜੀ, ਵੀ ਏਰੀਆ ਨਿਕਲ ਗਿਆ ਆਪਣਾ ਜਦੋਂ ਗਰਾਊਂਡ ਫਲੋਰ ਦਾ ਬੇਸਿਕ ਪਲਾਨ ਹੋ ਗਿਆ ਜੀ।
ਜੀ ਬਾਈ। ਜੀ ਬਾਈ।
ਉਸ ਤੋਂ ਬਾਅਦ ਹੁੰਦਾ ਜੀ ਵੀ ਆਪਾਂ ਕਿੰਨਾ ਪੈਸਾ ਲਾਉਣਾ, ਕਿੰਨਾ ਖਰਚਾ ਕਰਨਾ ਹੈ।
ਠੀਕ ਹੈ ਬਾਈ।
ਇਹਦੇ 'ਚ ਵੀ ਦੋ ਉਹ ਹੁੰਦੇ ਨੇ ਜੀ।
ਹਾਂਜੀ।
ਇੱਕ ਹੁੰਦਾ ਵੀ ਆਪਾਂ ਬੇਸਿਕ ਮਾਡਲ ਖੜਾ ਕਰਨਾ ਹੈਗਾ, ਵੀ ਜਿਹਨੂੰ ਆਪਾਂ ਚਿਣਾਈ ਲਪਾਈ ਤੱਕ ਕਹਿ ਦਿੰਦੇ ਹੈਗੇ, ਉਹਦਾ ਖਰਚਾ ਉਸ ਹਿਸਾਬ ਨਾਲ ਹੁੰਦਾ ਹੈਗਾ।
ਠੀਕ ਹੈ ਬਾਈ। ਹਾਂ। ਠੀਕ ਹੈ ਜੀ।
ਉਹਦੇ ਵਿੱਚ ਆਪਾਂ ਵੀ ਆਰ ਸੀ ਸੀ ਪਿੱਲਰ ਦੇਣੇ ਨੇਗੇ, ਪਲਿੰਥ ਬੀਮ, ਡੋਰ ਲੈਂਟਰ, ਉਦੋਂ ਬਾਅਦ ਜਿਵੇਂ ਹੁਣ ਸਰੀਆ ਆਪਾਂ ਪ੍ਰਾਇਮਰੀ ਦਾ ਯੂਜ਼ ਕਰਨਾ ਹੈਗਾ, ਸੀਮੈਂਟ ਵਧੀਆ ਉੱਚ ਕੁਆਲਿਟੀ ਦਾ ਯੂਜ਼ ਕਰਨਾ ਹੈਗਾ, ਰੇਤਾ ਕ੍ਰੈਸ਼ਰ ਵਧੀਆ ਵਧੀਆ ਲਾਉਣਾ ਹੈਗਾ। ਉਸ ਤੋਂ ਬਾਅਦ ਆ ਜਾਂਦਾ ਜੀ ਚੰਗਾ ਠੇਕੇਦਾਰ।
ਠੀਕ ਹੈ ਬਾਈ।
ਸਾਡਾ ਕੰਮ ਦੇਖੋ ਜੀ ਹੁੰਦਾ, ਅਸੀਂ ਮੈਪ ਬਣਾ ਕੇ ਦੇਤਾ, ਅਸੀਂ ਡਿਜ਼ਾਈਨ ਬਣਾ ਕੇ ਦੇਤਾ, ਅਸੀਂ ਡਰਾਇੰਗ ਵਰਕ ਜਿੰਨਾ ਸੀਗਾ ਸਾਰਾ ਕੰਪਲੀਟ ਕਰਕੇ ਦੇਤਾ।
ਜੀ ਬਾਈ। ਠੀਕ ਹੈ। ਠੀਕ ਹੈ।
ਸਾਡਾ ਕੰਮ ਤਾਂ ਸਿਰਫ ਆਫਿਸ ਵਰਕ ਦਾ ਤੇ ਜਾ ਕੇ ਸਾਈਟ ਵਰਕ ਹੈ ਜੀ।
ਵੀ ਕੰਮ ਉਵੇਂ ਹੋ ਰਿਹਾ ਹੈ,
ਹਾਂ, ਮੇਨ ਕੰਮ ਹੁੰਦਾ ਜੀ ਠੇਕੇਦਾਰ ਦਾ।
ਵੀ ਉਹਨੂੰ ਜਿਹੜੇ ਚਾਰ ਚੰਦ ਲਾਉਣੇ ਆ, ਸੇਮ ਡਿਜ਼ਾਈਨ ਜਿਹੜਾ ਥ੍ਰੀ ਡੀ ਮਾਡਲ ਤੁਸੀਂ ਅਗਲੇ ਨੂੰ ਕਹਿਣ ਦਾ ਮਤਲਬ ਆਪਾਂ ਪੰਜਾਬੀ ਭਾਸ਼ਾ ਫੋਟੋ ਕਹਿ ਸਕਦੇ ਹਾਂ, ਜਿਹੜੀ ਤੁਸੀਂ ਫਾਈਨਲ ਫੋਟੋ ਦੇਤੀ ਵੀ ਇਹਦੇ ਤੇ ਜਦੋਂ ਸਟਰਕਚਰ ਤਿਆਰ ਹੋ ਗਿਆ ਬਣ ਕੇ ਐਦਾਂ ਦਾ ਨਜ਼ਰ ਆਉਣਾ, ਤਾਂ ਜਦੋਂ ਉਹ ਬਣ ਰਿਹਾ ਹੁੰਦਾ ਤੁਹਾਡਾ ਹੱਕ ਬਣਦਾ ਉੱਥੇ ਗੇੜਾ ਮਾਰੋਗੇ ਤੇ ਬਣਾਉਣਾ ਉਹਨੂੰ ਚੰਗੇ ਇੱਕ ਮਿਸਤਰੀ ਨੇ ਆ।
ਹਾਂਜੀ, ਹਾਂ, ਹਾਂਜੀ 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 ਹਾਂਜੀ, ਗੇੜਾ ਮਾਰਨ ਦਾ ਜੀ। ਹਾਂ, ਅਸੀਂ ਕੀ ਹੁੰਦਾ ਜੀ, ਅਸੀਂ ਸੋਫਟਵੇਅਰ ਦੇ ਵਿੱਚ ਮਾਡਲ ਤਿਆਰ ਕਰਤਾ ਜੀ, ਉਹਦੀ ਸਾਰੀ ਸਕੇਲ ਕੱਢਤੀ ਵੀ ਕਿੰਨੇ ਫੁੱਟ ਦੀ ਲਿਆ ਕੀ ਕੁਛ ਕਰਨਾ ਹੈਗਾ, ਉਹਨੂੰ ਸਾਰੀ ਡਿਟੇਲ ਆਪਾਂ ਦੇਤੀ ਜੀ।
ਜੀ। ਠੀਕ ਹੈ ਬਾਈ।
ਉਸ ਤੋਂ ਬਾਅਦ ਚੰਗੇ ਠੇਕੇਦਾਰ ਨੇ ਉਹਨੂੰ ਤਰਾਸ਼ਣਾ ਹੈ ਜੀ,
ਠੀਕ ਹੈ ਬਾਈ, ਠੀਕ ਹੈ। ਸੇਮ ਬਣਾਉਣਾ।
ਮੇਨ ਸੇਮ ਬਣਾਉਣਾ ਜੀ। ਅੱਛਾ,
ਕਈ ਵਾਰੀ ਬਾਈ ਕੋਈ ਹੋਰ ਇੱਦਾਂ ਦੀ ਪਰੇਸ਼ਾਨੀ ਆਉਂਦੀ ਹੈ, ਮੰਨ ਕੇ ਚਲੋ ਤੁਸੀਂ ਕੰਮ ਤੁਸੀਂ ਤਾਂ ਤਿਆਰ ਕਰਕੇ ਦਿੱਤਾ ਨਕਸ਼ਾ, ਤੁਹਾਨੂੰ ਮਾਲਕ ਨੇ ਫੀਸ ਵੀ ਦਿੱਤੀ ਅਤੇ ਤੁਸੀਂ ਕੰਮ ਕਰ ਰਹੇ ਹੋ, ਕੰਮ ਉਹਦੇ ਅਕੋਰਡਿੰਗ ਕਰਾਉਣਾ ਚਾਹੁੰਦੇ ਹੋ ਤੁਸੀਂ ਠੇਕੇਦਾਰ ਤੋਂ, ਕਦੇ ਪ੍ਰੋਬਲਮ ਆਈ ਹੈ ਵੀ ਉਵੇਂ ਕੰਮ ਨਾ ਹੋ ਰਿਹਾ ਹੋਵੇ, ਤੁਸੀਂ ਚਾਹੁੰਦੇ ਹੋ ਮੈਂ ਇੱਦਾਂ ਕਰਾਉਣਾ ਵੀ ਉਵੇਂ ਹੋ ਨਾ ਰਿਹਾ ਹੋਵੇ?
ਹਾਂਜੀ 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 ਹਾਂਜੀ। ਨਹੀਂ, ਆਲਮੋਸਟ ਸ਼ੁਰੂ ਸ਼ੁਰੂ 'ਚ ਪ੍ਰੋਬਲਮ ਸੀਗੀ ਜੀ।
ਅੱਛਾ ਬਾਈ।
ਜਦੋਂ ਅੱਜ ਤੋਂ ਦੋ ਹਜ਼ਾਰ ਬਾਰਾਂ ਸ਼ੁਰੂ ਕਰਿਆ ਸੀ ਨਾ, ਉਦੋਂ ਕੀ ਸੀਗਾ ਨਾ ਜੀ ਵੀ ਮਿਸਤਰੀਆਂ ਨੂੰ ਇੰਨਾ ਮੈਪ ਬਾਰੇ ਨਹੀਂ ਸੀ ਪਤਾ।
ਠੀਕ ਹੈ। ਅੱਛਾ ਬਾਈ।
ਬਹੁਤਿਆਂ ਨੂੰ ਬਹੁਤਿਆਂ ਨੂੰ ਤਾਂ ਬਹੁਤ ਪਤਾ ਸੀਗਾ ਵੀ ਜਿਹੜੇ ਛੋਟੇ ਮੋਟੇ ਹੁੰਦੇ ਨੇ।
ਠੀਕ ਹੈ ਜੀ।
ਹੁਣ ਐਂ ਤਾਂ ਹੁੰਦਾ ਨਹੀਂ ਵੀਰੇ ਵੀ ਸਾਰੇ ਹੀ ਹੁਣ ਐਂ ਹੁਣ ਵੀ ਪੰਜਾਹ ਲੱਖ ਰੁਪਏ ਲਾਉਣ ਵਾਲੇ ਹੁੰਦੇ ਨੇ, ਕੋਈ ਪੰਜ ਚਾਰ ਲੱਖ ਰੁਪਏ ਲਾਉਣ ਵਾਲਾ ਵੀ ਹੁੰਦਾ ਵੀ ਜਿਹਨੇ ਸਿਰਫ ਦੋ ਕਮਰਿਆਂ ਦਾ ਘਰ, ਰਸੋਈ, ਉਹ ਵੀ ਅੱਜ ਕੱਲ੍ਹ ਮੈਪ ਦੇ ਅਕੋਰਡਿੰਗ ਬਣਾਉਂਦੇ ਨੇਗੇ।
ਬਿਲਕੁਲ, ਹਾਂ। ਹਾਂਜੀ ਬਾਈ, ਹਾਂਜੀ।
ਹੁਣ ਜੇ ਠੇਕੇਦਾਰ ਹੋਰ ਜਿਹਾ ਹੋਊਗਾ, ਉਹ ਉਸੇ ਦੇ ਅਕੋਰਡਿੰਗ ਹੀ ਕੰਮ ਕਰੂਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਬਾਈ।
ਉਹਨਾਂ ਨੂੰ ਜਾ ਕੇ ਉੱਥੇ ਸਮਝਾਉਣਾ ਪੈਂਦਾ ਹੈਗਾ ਵੀ ਤੁਸੀਂ ਡਰੋ ਨਾ, ਮੈਂ ਹੈਗਾ, ਵੀ ਇਸ ਤਰ੍ਹਾਂ ਤੁਹਾਨੂੰ ਸਾਰੀ ਪਲਾਨਿੰਗ ਸਮਝਾ ਕੇ ਜਾਵਾਂਗੇ, ਵੀ ਮੈਂ ਆਪ ਜਾ ਕੇ ਉੱਥੇ ਫਾਊਂਡੇਸ਼ਨ ਦੇ ਨਿਸ਼ਾਨ ਲਵਾ ਕੇ ਆਉਣੇ ਨੇਗੇ ਵੀ ਇੱਥੋਂ ਇੰਨਾ ਪਲੱਸ ਕਰਨਾ, ਇੱਥੋਂ ਮਾਈਨਸ ਕਰਨਾ ਹੈਗਾ।
ਠੀਕ ਠੀਕ ਹੈ। ਠੀਕ ਹੈ।
ਉਦੋਂ ਬਾਅਦ ਜਦੋਂ ਡੀ ਪੀ ਸੀ ਲੱਗਦੀ ਹੈ ਜੀ, ਉਸ ਟਾਈਮ ਜਾ ਕੇ ਕੋਈ ਡਿਜ਼ਾਈਨ ਪਲੱਸ ਹੁੰਦਾ, ਕੋਈ ਮਾਈਨਸ ਹੁੰਦਾ, ਜੋ ਜਿਹੜੀਆਂ ਰੇਨ ਵਾਟਰ ਪਾਈਪਾਂ ਨੇਗੀਆਂ ਉਹਨਾਂ ਦੀ ਜਗ੍ਹਾ ਪਹਿਲਾਂ ਛਡਵਾਉਣੇ ਹੈਗੇ।
ਠੀਕ ਹੈ ਬਾਈ।
ਉਸ ਤੋਂ ਬਾਅਦ ਕੋਈ ਦਰਵਾਜ਼ਾ ਖਿੜਕੀ ਲੱਗਣੀ ਹੈ ਉਸ ਚੀਜ਼ ਦਾ, ਫਿਰ ਉਸ ਤੋਂ ਬਾਅਦ ਡੋਰ ਲੈਂਟਰ ਦੀ ਵਿਜਿਟ ਹੁੰਦੀ ਹੈ ਜੀ, ਫਿਰ ਲੈਂਟਰ ਦੀ ਵਿਜਿਟ ਹੁੰਦੀ ਹੈਗੀ।
ਠੀਕ ਹੈ ਬਾਈ।
ਤੇ ਹੁਣ ਆਲਮੋਸਟ ਜਿੰਨੇ ਵੀ ਮਿਸਤਰੀ ਨੇਗੇ ਸਭ ਮੈਪ ਤੇ ਕੰਮ ਕਰਦੇ ਨੇ ਜੀ।
ਮੈਪ 'ਤੇ ਕੰਮ ਕਰਦੇ ਆ ਅਤੇ
ਹਾਂਜੀ, ਕਿਸੇ ਨੇ ਦੋ ਲੱਖ ਵੀ ਲਾਉਣਾ, ਕਿਸੇ ਨੇ ਪੰਜ ਲੱਖ ਵੀ ਲਾਉਣਾ, ਚਾਹੇ ਪੰਜਾਹ ਲੱਖ ਲਾਉਣਾ, ਚਾਹੇ ਪੰਜ ਕਰੋੜ ਲਾਉਣਾ।
ਠੀਕ ਹੈ। ਕਹਿਣ ਦਾ ਮਤਲਬ ਬਾਈ ਉਹਦੇ 'ਚ ਬਚਤ ਦੇ ਕਿੰਨੇ ਕੁ ਚਾਂਸ ਹੁੰਦੇ ਵੀ ਆਪਣਾ ਪੈਸੇ ਦੀ ਬਚਤ ਹੋਊਗੀ, ਵੀ ਕੰਮ ਕਰਵਾਉਣ ਦਾ, ਨਕਸ਼ਾ ਬਣਵਾਉਣ ਦਾ ਕੀ ਫਾਇਦਾ ਹੈ?
ਨਕਸ਼ਾ ਬਣਵਾਉਣ ਦਾ ਸਾਰਾ ਹੀ ਫਾਇਦਾ ਜੀ।
ਠੀਕ ਹੈ ਜੀ।
ਨਕਸ਼ੇ ਦੇ ਵਿੱਚ ਕੀ ਹੁੰਦਾ ਜੀ, ਸਾਰੀਆਂ ਚੀਜ਼ਾਂ ਦੀ ਕੋਸਟ ਨਿਕਲ ਜਾਂਦੀ ਹੈਗੀ, ਵੀ ਜਿਹਨੂੰ ਆਪਾਂ ਬਜਟ ਕਹਿ ਦਿੰਦੇ ਹੈਗੇ।
ਠੀਕ ਹੈ ਬਾਈ।
ਵੀ ਹੁਣ ਕਲਾਇੰਟ ਆ ਗਿਆ ਆਪਣੇ ਕੋਲੇ, ਉਹਨੇ ਕਹਿਤਾ ਵੀ ਮੈਂ ਵੀਹ ਲੱਖ ਰੁਪਈਆ ਲਾਉਣਾ ਹੈਗਾ,
ਠੀਕ ਹੈ ਬਾਈ।
ਉਹਨਾਂ ਦੇ ਏਰੀਆ ਨਿਕਲ ਗਿਆ ਜੀ ਵੀ ਇੰਨਾ ਏਰੀਆ ਹੈਗਾ। ਉਸ ਤੋਂ ਬਾਅਦ ਉਹਦੇ ਵਿੱਚ ਜਿਵੇਂ ਹੁਣ ਆਪਾਂ ਆਰ ਸੀ ਸੀ ਸਟੈਂਡਿੰਗ ਪਿੱਲਰ ਖੜੇ ਕਰਨੇ ਨੇ ਜੀ, ਪਲਿੰਥ ਬੀਮ ਲਾਉਣਾ, ਡੋਰ ਲੈਂਟਰ ਲਾਉਣਾ ਹੈਗਾ, ਉਸ ਤੋਂ ਬਾਅਦ ਆਪਾਂ ਸਰੀਆ ਕਿਹੜੀ ਕੁਆਲਿਟੀ ਦਾ ਯੂਜ਼ ਕਰਨਾ ਹੈਗਾ, ਸੀਮੈਂਟ ਕਿਹੜੀ ਕੁਆਲਿਟੀ ਦਾ ਯੂਜ਼ ਕਰਨਾ ਹੈਗਾ, ਉਹਨਾਂ ਚੀਜ਼ਾਂ ਦੇ ਵਿੱਚੋਂ ਹੀ ਆਪਣੀ ਖਰਚੇ ਦੀ ਬਚਤ ਹੋਣੀ ਹੈ ਜੀ।
ਠੀਕ ਹੈ।
ਜੇ ਹੁਣ ਚੁਗਾਠਾਂ ਕਿਹੜੀਆਂ ਯੂਜ਼ ਕਰਨੀਆਂ ਨੇ ਆਪਾਂ।
ਠੀਕ ਹੈ। ਤੇ ਬਾਈ ਜਿਵੇਂ ਮੰਨ ਕੇ ਚੱਲੋ ਵੀ ਨਕਸ਼ਾ ਬਣਾਉਣਾ ਹੈ, ਨਕਸ਼ਾ ਅਗਲੇ ਨੇ ਬਣਵਾ ਲਿਆ, ਮੰਨ ਲਓ ਘਰ ਦਾ ਡਿਜ਼ਾਈਨ ਤੁਹਾਡੇ ਤੋਂ ਕਰਵਾ ਲਿਆ, ਤੁਸੀਂ ਬਣਵਾ ਕੇ ਫਾਈਲ ਤਿਆਰ ਕਰਤੀ, ਤੇ ਉਸ ਤੋਂ ਬਾਅਦ ਬਾਈ ਤੁਹਾਡਾ ਕੀ ਕੰਮ ਰਹਿੰਦਾ, ਤੁਸੀਂ ਕੀ ਕੀ ਕਰਕੇ ਦਿੰਦੇ ਹੋ ਉਹਦੇ 'ਚ?
ਹਾਂਜੀ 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 ਹਾਂਜੀ
ਇਹ ਵੀ ਆਪਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਮਝੋ। ਕਈ ਕਈ ਭਰਾਵਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਯਾਰ ਨਕਸ਼ੇ ਵਾਲੇ ਦੀ ਅਸਲ 'ਚ ਜ਼ਿੰਮੇਵਾਰੀ ਹੈ ਕੀ ਆ।
ਹਾਂਜੀ ਹਾਂਜੀ ਨਕਸ਼ੇ ਦਾ ਇਸ ਤਰ੍ਹਾਂ ਹੁੰਦਾ ਜੀ, ਫਾਈਲ ਬਣਾ ਕੇ ਦੇਤੀ, ਮਾਲਕ ਕੀ ਹੁੰਦਾ ਕਿ ਫਾਈਲ ਲੈ ਗਿਆ ਵੀ ਨਕਸ਼ੇ ਦਾ ਕੰਮ ਨਿਬੜ ਗਿਆ।
ਹਾਂਜੀ, ਇਹਦੇ ਬਾਰੇ ਦੱਸੋ ਬਾਈ। ਜੀ। ਠੀਕ ਹੈ।
ਨਕਸ਼ੇ ਦਾ ਕੰਮ ਨਹੀਂ ਨਿਬੜਦਾ ਹੈਗਾ ਜੀ।
ਠੀਕ ਹੈ।
ਜਾ ਕੇ ਜਿਵੇਂ ਹੁਣ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਸੀ ਵੀ ਫਾਊਂਡੇਸ਼ਨ ਦੀ ਮਾਰਕੇਸ਼ਨ ਕਰਵਾਉਣੀ ਹੈਗੀ, ਡੀ ਪੀ ਸੀ ਹੋ ਗਿਆ, ਡੋਰ ਲੈਂਟਰ ਹੋ ਗਿਆ, ਲੈਂਟਰ ਹੋ ਗਿਆ, ਬਾਹਰਲਾ ਡਿਜ਼ਾਈਨ ਬਣਨਾ ਹੈਗਾ, ਬਿਜਲੀ ਦੇ ਪੁਆਇੰਟ ਜਿਹੜੇ ਹੁੰਦੇ ਨੇਗੇ ਜਿਹਨੂੰ ਇਲੈਕਟ੍ਰੀਕਲ ਪੁਆਇੰਟ ਕਹਿ ਦਿੰਦੇ ਆ, ਪਲੰਬਿੰਗ ਪੁਆਇੰਟ ਹੋ ਗਏ ਜਿਹਨੂੰ ਆਪਾਂ ਟੂਟੀਆਂ ਵਗੈਰਾ ਕਹਿ ਦਿੰਦੇ ਪੰਜਾਬੀ ਭਾਸ਼ਾ 'ਚ, ਉਹ ਕੰਮ ਵੀ ਆਰਕੀਟੈਕਟ ਦੇ ਥਰੂ।
ਠੀਕ ਹੈ। ਠੀਕ ਹੈ ਜੀ। ਤੇ ਉਦੋਂ ਬਾਅਦ ਬਾਈ ਮੰਨ ਕੇ ਚਲੋ ਸਿਵਲ ਵਰਕ ਹੋ ਗਿਆ ਉਹ ਉੱਥੋਂ ਤੱਕ ਵੀ ਅੰਦਰ ਦੀ ਪਲਾਨਿੰਗ ਹੋ ਗਈ, ਉਹਦੀ ਪਾਈਪਲਾਈਨ ਹੋ ਗਈ, ਇਲੈਕਟ੍ਰੀਕਲ ਹੋ ਗਈ, ਬਾਹਰੋਂ ਜਿਹੜਾ ਐਕਸਟੀਰੀਅਰ ਜੋ ਕਿ ਆਪਾਂ ਐਲੀਵੇਸ਼ਨ ਕਹਿ ਦਈਏ ਉਹਦਾ ਹੋ ਗਿਆ, ਉਹ ਤੁਸੀਂ ਆਪਣੇ ਤਰੀਕੇ ਨਾਲ ਇਕੱਲੀ ਇਕੱਲੀ ਕੋਰ ਵੀ ਮਿਸਤਰੀ ਤੋਂ ਉਵੇਂ ਕਰਵਾਓਗੇ।
ਹਾਂਜੀ ਹਾਂਜੀ ਉਸ ਹਾਂਜੀ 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 ਐਲੀਵੇਸ਼ਨ ਕਹਿ ਦਿੰਦੇ। ਹਾਂਜੀ ਹਾਂਜੀ ਹਾਂ, ਉਹਦੀ ਸਾਰੀ ਸਕੇਲ ਨਿਕਲਦੀ ਹੈ ਨਾ ਜੀ ਵੀ ਕਿੰਨਾ ਖਸਕਾ ਦੇਣਾ, ਕਿੰਨਾ ਪਲੱਸ ਕਰਨਾ, ਕਿੰਨਾ ਮਾਈਨਸ ਕਰਨਾ ਹੈਗਾ, ਉਹਦੀ ਸਾਰੀ ਡਰਾਇੰਗ ਅਲੱਗ-ਅਲੱਗ ਬਣਦੀਆਂ ਨੇ ਜੀ।
ਠੀਕ ਹੈ ਬਾਈ। ਠੀਕ ਹੈ ਜੀ। ਇੱਕ ਗੱਲ ਹੈ ਬਾਈ ਹੈ ਨਾ, ਠੇਕੇਦਾਰ ਨੂੰ ਵੀ ਕੰਮ ਕਰਨਾ ਸੌਖਾ ਹੋ ਜਾਂਦਾ, ਉਹਦੇ ਮੂਹਰੇ ਇੱਕ ਰਾਹ ਹੁੰਦਾ, ਮੈਂ ਇੱਥੇ ਆ ਪਾਉਣੀ ਆ, ਮੈਂ ਤਾਂ ਦੇਖ ਕੇ ਰਹਿਣ ਦੇ ਹਿਸਾਬ ਨਾਲ।
ਸਭ ਤੋਂ ਸੌਖਾ ਕੰਮ ਹੋ ਜਾਂਦਾ ਜੀ ਠੇਕੇਦਾਰ ਵਾਸਤੇ, ਉਹਨੂੰ ਸਕੇਲ ਨਹੀਂ ਕੱਢਣੀ ਪੈਂਦੀ।
ਹਾਂਜੀ ਬਾਈ। ਠੀਕ ਹੈ ਜੀ।
ਕਿੱਥੇ ਤਾਂ ਹੁਣ ਮਿਸਤਰੀ ਨੇ ਆਪ ਕੰਮ ਕਰਨਾ ਹੈ, ਮੈਪ ਹੈ ਨਹੀਂਗਾ, ਉਹਨੂੰ ਸਾਰਾ ਦਿਮਾਗ ਆਪ ਦਾ ਲਾਉਣਾ ਪਊਗਾ ਵੀ ਕਿੱਥੇ ਆਪਾਂ ਰੂਮ ਬਣਾਉਣਾ, ਕਿੱਥੇ ਡੋਰ ਦੇਣਾ, ਕਿੱਥੇ ਵਿੰਡੋ ਦੇਣੀ ਹੈ, ਕਿੱਧਰੋਂ ਵੈਂਟੀਲੇਸ਼ਨ ਕਰਨਾ ਹੈਗਾ। ਉਹਨੇ ਆਪ ਦੇ ਹਿਸਾਬ ਨਾਲ ਚੱਲਣਾ ਹੈ, ਕਿੱਥੋਂ ਬਰਸਾਤੀ ਪੈਪ ਦੇਣਾ, ਉਹਨੂੰ ਸਾਰਾ ਮੱਥਾ ਮਾਰਨਾ ਪਊਗਾ।
ਜੀ।
ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ ਬੰਦਿਆਂ ਨੂੰ ਵੀ ਆਪਾਂ ਕਿਵੇਂ ਕੰਮ ਕਰਨਾ।
ਹਾਂ ਵੀ ਜਾਂ ਫਿਰ ਉਲਟ ਫੁਲਟ ਨਾ ਹੋ ਜਾਏ ਕੁਛ ਮਾੜਾ ਮੋਟਾ ਇੱਧਰ ਉੱਧਰ, ਚਾਹੇ ਤਜਰਬਾ ਹੁੰਦਾ ਹੈ, ਪਰ ਕਈ ਵਾਰੀ ਫਿਰ ਜ਼ਿੰਮੇਵਾਰੀ ਜ਼ਿਆਦਾ ਆ ਜਾਂਦੀ ਹੈ ਉੱਪਰ, ਕਿਉਂਕਿ ਜਿਹੜੇ ਬੰਦੇ ਦੀ ਜਿਹੜੀ ਜੋਬ ਹੈ ਉਹਨੂੰ ਪ੍ਰੋਪਰ ਉਹ ਕਰੇ ਤਾਂ ਵਧੀਆ।
ਉਹ ਤਾਂ ਸਾਰਾ ਹੁੰਦਾ ਜੀ। ਹਾਂਜੀ ਹਾਂਜੀ ਜ਼ਿੰਮੇਵਾਰੀ ਜ਼ਿਆਦਾ ਹੈ। ਹਾਂਜੀ ਹਾਂਜੀ ਜਿਸਕਾ ਕਾਮ ਉਸੀ ਕੋ ਸਾਜੇ।
ਹਾਂ ਠੀਕ ਹੈ ਬਾਈ, ਠੀਕ ਹੈ।
ਵੀ ਜੀ ਹੁਣ ਮੈਪ ਦਾ ਕੰਮ ਹੈ ਜੀ, ਆਪਾਂ ਬਣਾ ਕੇ ਦੇਤਾ, ਉੱਥੇ ਮੌਕੇ 'ਤੇ ਕਰਵਾਤਾ ਜੀ। ਉਸ ਤੋਂ ਬਾਅਦ ਆਉਂਦਾ ਜੀ ਕੰਮ ਇੰਟੀਰੀਅਰ ਦਾ, ਜਿਹੜੀ ਅੰਦਰ ਦੀ ਡਿਜ਼ਾਈਨਿੰਗ ਹੈਗੀ।
ਠੀਕ ਠੀਕ ਹੈ ਬਾਈ।
ਅੰਦਰ ਦੀ ਡਿਜ਼ਾਈਨਿੰਗ ਦੇ ਵਿੱਚ ਹੁਣ ਕਿੱਥੇ ਬੈੱਡ ਲੱਗਣਾ ਹੈਗਾ, ਕਿਵੇਂ ਦਾ ਬੈੱਡ ਲੱਗਣਾ, ਉਹਦੀ ਸਾਰੀ ਡਿਟੇਲ ਨਿਕਲੂਗੀ ਜੀ ਇਕੱਲੇ ਬੈੱਡ ਦੀ।
ਅੱਛਾ ਜੀ।
ਵੀ ਹੁਣ ਇੱਥੇ ਬੈੱਡ ਲੱਗਣਾ ਆਪਣਾ, ਸਾਈਡ ਬਾਕਸ ਲੱਗਣੇ ਨੇਗੇ, ਬੈਕ ਬਾਲ ਹੋਣੀ ਹੈਗੀ, ਸਾਹਮਣੇ ਐਲ ਈ ਡੀ ਪੈਨਲ ਲੱਗਣਾ ਹੈਗਾ, ਕਪਬੋਰਡ ਲੱਗਣੀ ਹੈਗੀ, ਕਿਚਨ ਦਾ ਕਿਵੇਂ ਕੈਬੀਨਟ ਵਗੈਰਾ ਬਣਨੇ ਨੇ, ਉਹਦੀ ਵੀ ਸਾਰੀ ਟੂ ਡੀ ਡਿਟੇਲ ਨਿਕਲਦੀ ਹੈ, ਇੱਕ ਥ੍ਰੀ ਡੀ ਡਿਟੇਲ ਨਿਕਲਦੀ ਹੈ, ਇੱਕ ਵੀਡੀਓ ਰੈਂਡਰ ਨਿਕਲਦਾ ਹੈਗਾ।
ਠੀਕ ਹੈ। ਅੱਛਾ ਜੀ।
ਉਹ ਵੀ ਕੰਮ ਆਪਾਂ ਕਰਕੇ ਦਿੰਦੇ ਹੈਗੇ। ਫਿਰ ਮੌਕੇ 'ਤੇ ਜਾ ਕੇ ਉਹਨਾਂ ਨੂੰ ਸਾਰਾ ਮਿਸਤਰੀਆਂ ਨੂੰ, ਕਾਰਪੈਂਟਰ ਨੂੰ ਸਮਝਾਉਣਾ ਪੈਂਦਾ ਜੀ।
ਠੀਕ ਹੈ। ਤੇ ਇੱਕ ਬਾਈ ਹੋਰ ਗੱਲ ਸੀਗੀ ਵੀ ਜਿਵੇਂ ਨਾ ਆਪਾਂ ਜ਼ਿਆਦਾਤਰ ਦੇਖਦੇ ਹਾਂ, ਕਈ ਭਰਾ ਆਪਣੇ ਚਲੋ ਨਾ ਸਮਝਦੇ ਹੋਣ, ਜ਼ਿਆਦਾਤਰ ਸਮਝਦੇ ਵੀ ਹੋਣਗੇ, ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਕੋਠੀ ਬਣੀ ਹੈ ਆਪਾਂ ਨੂੰ ਕਹਿ ਦਿੰਦੇ ਆ, ਆਪਾਂ ਨੂੰ ਆਰਕੀਟੈਕਟ ਭਰਾ ਵੀ ਕਹਿ ਦਿੰਦੇ ਆ, ਜਿਹੜਿਆਂ ਦੀ ਆਪਾਂ ਵੀਡੀਓ ਹਰ ਰੋਜ਼ ਕੋਠੀਆਂ ਨਵੀਆਂ ਬਣਦੀ ਦਿਖਾਉਂਦੇ ਆ ਵੀ ਆਹ ਕੋਠੀ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਹੈ।
ਹਾਂਜੀ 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 ਹਾਂਜੀ
ਆਪਣੇ ਜਿਹੜੇ ਭਰਾ ਆਪਣੀਆਂ ਕੋਠੀ ਬਣਾਉਣਾ ਚਾਹੁੰਦੇ ਆ, ਘਰ ਜਿੱਦਾਂ ਦਾ ਵੀ ਬਣਾਉਣਾ ਚਾਹੁੰਦੇ ਆ, ਉਹਦੇ 'ਚ ਬਾਈ ਇਹ ਚੀਜ਼ ਮੰਨ ਕੇ ਚਲੋ ਇਹਦੇ ਬਾਰੇ ਡਿਟੇਲ 'ਚ ਜ਼ਰੂਰ ਦੱਸੋ, ਵਾਸਤੂ ਸ਼ਾਸਤਰ ਅਸਲ 'ਚ ਹੈ ਕੀ ਆ?
ਹਾਂਜੀ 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 ਵਾਸਤੂ ਸ਼ਾਸਤਰ ਇੱਕ ਗਿਆਨ ਹੀ ਹੈ ਜੀ, ਕਹਿਣ ਦਾ ਮਤਲਬ ਵੀ ਜੇ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਮਕਾਨ ਬਣਿਆ ਹੋਊਗਾ, ਜੋ ਪਰਿਵਾਰ ਜਾਂ ਜੋ ਫੈਮਿਲੀ ਮੈਂਬਰ ਉਸ ਦੇ ਵਿੱਚ ਰਹੂਗਾ, ਮੇਨ ਉਹਦੇ ਸਵਾਸਥ ਤੇ ਨੈਗੇਟਿਵ ਤੇ ਪੋਜ਼ੀਟਿਵ ਐਨਰਜੀ ਦਾ ਇਫੈਕਟ ਹੁੰਦਾ ਜੀ।
ਅੱਛਾ ਜੀ। ਜੀ। ਅੱਛਾ ਜੀ।
ਵੀ ਜੋ ਜਿਵੇਂ ਹੁਣ ਇੱਕ ਕਮਰਾ ਬਣਾ ਲਿਆ ਜੀ ਆਪਾਂ, ਹਰ ਇੱਕ ਚੀਜ਼ ਹਰ ਇੱਕ ਜਗ੍ਹਾ ਤੇ ਲਾਗੂ ਹੁੰਦੀ ਹੈ ਜੀ।
ਹਾਂਜੀ ਬਾਈ।
ਜਿਵੇਂ ਹੁਣ ਕਮਰਾ ਬਣਾਤਾ, ਇਹਦੇ ਵਿੱਚ ਆਪਣੀ ਵਾਸਤੂ ਹੈਗੀ, ਠੀਕ ਹੈ ਜੀ।
ਠੀਕ ਹੈ ਬਾਈ। ਠੀਕ ਹੈ ਜੀ।
ਵਾਸਤੂ ਕੀ ਹੁੰਦੀ ਹੈ ਵੀ ਕਿਹੜੀ ਜਗ੍ਹਾ ਤੇ ਟੈਕਨੀਕਲ ਗੱਲਾਂ ਹੁੰਦੀਆਂ ਨੇ ਜੀ ਇਹ।
ਠੀਕ ਹੈ ਜੀ।
ਮੇਨ ਵੀ ਜਿਵੇਂ ਸੂਰਜ ਦੀ ਪ੍ਰਤੀਕਿਰਿਆ ਜੀ, ਡੇਲੀ ਉੱਗਣਾ ਡੇਲੀ ਛਿਪਣਾ।
ਵੀ ਕਿੱਧਰ ਇਹਦਾ ਫੇਸ ਕਰਨਾ ਹੈ, ਕਿੱਥੇ ਰਸੋਈ ਬਣਾਉਣੀ ਹੈ, ਬੈੱਡ ਕਿਹੜੇ ਪਾਸੇ ਲੱਗਣ, ਇਹ ਚੀਜ਼ ਦਾ ਬਾਈ ਇਹ ਹੁੰਦੀ ਅਸਲ 'ਚ।
ਹਾਂਜੀ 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 ਇਹ ਹੁੰਦੀ ਹੈ ਜੀ ਮੇਨ ਵੀ ਦਿਸ਼ਾ ਦੇ ਅਕੋਰਡਿੰਗ ਹੁੰਦੀ ਹੈ ਵੀ ਕਿਹੜਾ ਈਸ਼ਾਨ ਕੋਣ ਹੈ, ਕਿਹੜਾ ਅਗਨਿਆ ਕੋਣ ਹੈ, ਕਿਹੜਾ ਨੇਤਰਤਿਆ ਕੋਣ ਹੈ, ਕਿਹੜਾ ਵਾਯੂ ਕੋਣ ਹੈ, ਇੱਕ ਆਕਾਸ਼ ਇੱਕ ਧਰਤੀ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਸੇ ਜਗ੍ਹਾ ਦੇ ਅਕੋਰਡਿੰਗ ਵੀ ਕਿਹੜੀ ਚੀਜ਼ ਕਿਹੜੇ ਕੋਨੇ 'ਚ ਬਣਨੀ ਚਾਹੀਦੀ ਹੈ, ਕਿਹੜੀ ਚੀਜ਼ ਕਿਹੜੇ ਕੋਨੇ 'ਚ ਬਣਨੀ ਚਾਹੀਦੀ ਹੈ।
ਬਾਈ ਇਹਨੂੰ ਆਪਾਂ ਵਹਿਮ ਤਾਂ ਨਹੀਂ ਕਹਿ ਸਕਦੇ ਵੀ ਵਹਿਮ ਹੈ ਇਹ?
ਨਹੀਂ, ਵਹਿਮ ਵਹਿਮ ਨਹੀਂ ਕਹਿ ਸਕਦੇ ਜੀ ਇਹਨੂੰ।
ਠੀਕ ਹੈ ਜੀ।
ਇੱਕ ਵਹਿਮ ਵੈਸੇ ਬਣਾਉਂਦੇ ਨੇ ਵੀ ਇੱਥੇ ਆਹ ਬਣਾਤਾ ਤਾਂ ਐਂ ਹੋ ਜੂ, ਇੱਥੇ ਬਣਾ ਆਹ ਬਣਾਤਾ ਤਾਂ ਐਂ ਹੋ ਜੂ, ਇਹੋ ਜਿਹਾ ਕੁਝ ਨਹੀਂ ਹੁੰਦਾ ਹੈਗਾ।
ਵੀ ਕਹਿਣ ਦਾ ਮਤਲਬ ਟੈਕਨੀਕਲ ਗੱਲਾਂ ਕੁਛ ਕੁ ਧਿਆਨ 'ਚ ਰੱਖ ਕੇ ਤੁਸੀਂ ਉਹ ਚੀਜ਼ ਨੂੰ ਜਦੋਂ ਬਣਾਓਗੇ ਵੀ ਇੱਥੋਂ ਧੁੱਪ ਪੈਣੀ ਹੈ, ਇੱਧਰੋਂ ਆਪਾਂ ਇੱਥੇ ਵਿੰਡੋ ਰੱਖਣੀ ਹੈ, ਇਹਦੀ ਰਸੋਈ ਇੱਥੇ ਬਾਹਰ ਪਿੱਛੇ ਚੰਗੀ ਲੱਗੂ ਜਾਂ ਮੂਹਰੇ ਚੰਗੀ ਲੱਗੂ, ਜਿਵੇਂ ਵੀ ਹੈ, ਤੇ ਉਹਦੇ 'ਚ ਟੈਕਨੀਕਲ ਵੀ ਹੁੰਦੀਆਂ ਗੱਲਾਂ।
ਹਾਂਜੀ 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 ਟੈਕਨੀਕਲ ਗੱਲਾਂ ਬਹੁਤ ਹੁੰਦੀਆਂ ਨੇ ਜੀ।
ਠੀਕ ਹੈ ਜੀ।
ਜਿਵੇਂ ਹੁਣ ਤੁਸੀਂ ਐਂ ਮੰਨ ਕੇ ਚੱਲੋ ਜੀ, ਆਪਣੇ ਦੇਸੀ ਭਾਸ਼ਾ 'ਚ ਕਹਿੰਦੇ ਨੇ ਵੀ ਨਾਰਥ 'ਚ ਬੈੱਡ ਨਹੀਂ ਕਰਕੇ ਲਾਉਣਾ ਜੀ, ਵੀ ਸਾਊਥ 'ਚ ਬੈੱਡ ਹੋਣਾ ਚਾਹੀਦਾ ਹੈਗਾ।
ਅੱਛਾ ਜੀ। ਠੀਕ ਹੈ
ਇਹਦਾ ਮੇਨ ਟੈਕਨੀਕਲ ਰੀਜ਼ਨ ਹੈ ਜੀ, ਐ ਨਹੀਂ ਹੈਗਾ ਵੀ ਇੱਧਰ ਬੈੱਡ ਲਾਤਾ ਤਾਂ ਐਂ ਹੋ ਜੂ ਐਂ ਹੋ ਜੂਗਾ। ਮੇਨ ਜਿਹੜਾ ਆਪਣਾ ਬੋਡੀ ਦਾ ਸਰਕੂਲੇਸ਼ਨ ਹੈ ਜੀ, ਬਲੱਡ ਦਾ ਫਲੋ ਹੈਗਾ, ਉਹ ਉੱਪਰ ਤੋਂ ਨੀਚੇ ਨੂੰ ਫਲੋ ਕਰਦਾ ਜੀ, ਜੋ ਆਪਣਾ ਖੂਨ ਦਾ ਸਰਕਲ ਹੁੰਦਾ ਜੀ।
ਜੀ। ਠੀਕ ਹੈ ਬਾਈ। ਹਾਂ। ਠੀਕ ਹੈ ਜੀ।
ਹੁਣ ਕਈ ਵਾਰ ਕੀ ਹੁੰਦਾ, ਜਿਹੜਾ ਧਰਤੀ ਦੇ ਵਿੱਚ ਗੁਰੂਤਵਾਕਰਸ਼ਣ ਬਲ ਹੈਗਾ ਜੀ, ਅਲਟਰਾ ਵੇਵ ਇਹਦੇ ਵਿੱਚ, ਉਹ ਸਾਊਥ ਤੋਂ ਨਾਰਥ ਦੀ ਤਰਫ ਪੁੱਲ ਕਰਦੀਆਂ ਨੇਗੀਆਂ ਜੀ।
ਠੀਕ ਹੈ ਬਾਈ। ਅੱਛਾ ਜੀ।
ਹੁਣ ਆਪਣਾ ਸਿਰ ਇੱਧਰ ਹੋਇਆ, ਪੈਰ ਸਾਊਥ 'ਚ ਹੋਏ, ਤਾਂ ਉਹ ਜਦੋਂ ਬਲੱਡ ਦਾ ਫਲੋ ਉਲਟਾ ਹੋ ਜਾਊਗਾ ਤਾਂ ਬੋਡੀ ਤੇ ਉਹਦਾ ਨੈਗੇਟਿਵ ਤੇ ਪੋਜ਼ਿਟਿਵ ਐਨਰਜੀ ਦਾ ਫਰਕ ਪਊਗਾ ਜੀ।
ਅੱਛਾ ਜੀ।
ਮੇਨ ਚੀਜ਼ਾਂ ਇਹ ਹੁੰਦੀਆਂ ਨੇ ਜੀ।
ਵੀ ਇੱਦਾਂ ਦੀਆਂ ਗੱਲਾਂ ਕੁਛ ਕੁ। ਇੱਕ ਬਾਈ ਜਿਹੜਾ ਮੰਨ ਕੇ ਚੱਲੋ ਜੋ ਬੰਦਾ ਕਹਿੰਦਾ ਵੀ ਮੇਰਾ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਬਣਾਓ ਜਾਂ ਮੇਰਾ ਇਹ ਤੋਂ ਬਿਨਾਂ ਬਣਾਓ, ਕੋਈ ਇੱਦਾਂ ਦਾ ਵੀ ਹੁੰਦਾ?
ਹਾਂਜੀ,
ਤੁਸੀਂ ਕੀ ਕਿਹੜੀ ਚੀਜ਼ ਦਾ ਧਿਆਨ ਰੱਖਦੇ ਹੋ ਉਹਦੇ 'ਚ?
ਅਸੀਂ ਸਾਡੇ ਕੋਲ ਜੀ ਸਾਰੇ ਤਰ੍ਹਾਂ ਦੇ ਬੰਦੇ ਆਉਂਦੇ ਨੇ। ਕਈ ਕਹਿੰਦੇ ਨੇ ਵੀ ਅਸੀਂ ਵਾਸਤੂ ਨੂੰ ਮੰਨਦੇ ਨਹੀਂ ਹੈਗੇ, ਪਰ ਅਸੀਂ ਜਿੱਥੋਂ ਤੱਕ ਮਕਾਨ ਡਿਜ਼ਾਈਨ ਕਰਕੇ ਦਿੰਦੇ ਹਾਂ, ਅਸੀਂ ਵਾਸਤੂ ਦੇ ਅਕੋਰਡਿੰਗ ਹੀ ਡਿਜ਼ਾਈਨ ਕਰਕੇ ਦਿੰਦੇ ਹੈਗੇ ਜ਼ਿਆਦਾ ਵੀ।
ਅੱਛਾ ਜੀ। ਵੀ ਜੇ ਅਗਲੇ ਨੇ ਕਿਹਾ ਵੀ ਨਹੀਂ, ਤੁਸੀਂ ਉਹ ਚੀਜ਼ਾਂ ਦਾ, ਕਿਉਂਕਿ ਤੁਸੀਂ ਉਹਨੂੰ ਇੱਕ ਵਹਿਮ ਨਹੀਂ ਮੰਨਦੇ, ਤੁਸੀਂ ਉਹਨੂੰ ਇਹ ਮੰਨਦੇ ਹੋ ਵੀ ਅਗਲੇ ਦਾ ਤਾਂ ਫਾਇਦਾ ਹੋਣਾ ਚਾਹੀਦਾ, ਵੀ ਤੁਸੀਂ ਆਪਦੀ ਲਾਈਨ ਦੇ ਵਿੱਚ ਉਹਨੂੰ ਫਾਇਦਾ ਕਹਿੰਦੇ ਹੋ ਵੀ ਇਹ ਚੀਜ਼ ਜ਼ਰੂਰੀ ਹੈ।
ਹਾਂਜੀ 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 ਉਹ ਫ ਉਹ ਦੇਖੋ ਜੀ,
ਜ਼ਿਆਦਾਤਰ ਜ਼ਿਆਦਾਤਰ ਬਾਈ ਵਾਸਤੂ ਦੇ ਹਿਸਾਬ ਨਾਲ ਬਣਾਉਣੇ ਕਿ ਜ਼ਿਆਦਾਤਰ ਬੇਸ ਵੀ ਜਿਵੇਂ ਅਗਲੇ ਨੇ ਉਹਦੇ 'ਚ ਮਾਲਕ ਦੀ ਵੀ ਰਾਏ ਹੁੰਦੀ ਆ ਵੀ ਕਈ ਵਾਰੀ ਤੁਹਾਨੂੰ ਹੋਵੇ
ਨਹੀਂ ਜ਼ਿਆਦਾਤਰ ਹਾਂ ਕਈ ਸਪੈਸ਼ਲ ਆਉਂਦੇ ਨੇ ਜੀ ਵਾਸਤੂ ਦਾ, ਆਲਮੋਸਟ ਤਾਂ ਸਪੈਸ਼ਲ ਗੱਲ ਕਰਦੇ ਆ। ਅਸੀਂ ਇੱਕ ਟੌਪਿਕ ਰੱਖਿਆ ਹੁੰਦਾ ਹੈਗਾ ਵੀ ਦੱਸੋ ਜੀ ਬਿਲਡਿੰਗ ਆਪਾਂ ਵਾਸਤੂ ਦੇ ਅਕੋਰਡਿੰਗ ਬਣਾਉਣੀ ਹੈ ਬਿਨਾਂ ਵਾਸਤੂ ਤੋਂ।
ਪਹਿਲਾਂ ਪੁੱਛ ਲੈਂਦੇ ਹੋ।
ਹਾਂਜੀ, ਵਾਸਤੂ ਦੇ ਬਣਾਉਣ ਨਾਲ ਪਲਾਨ 'ਚ ਵੀ ਕਈ ਵਾਰ ਦਿੱਕਤਾਂ ਆਉਂਦੀਆਂ ਨੇਗੀਆਂ ਵੀ ਕਿਉਂਕਿ ਉਸ ਚੀਜ਼ ਨੂੰ ਉਸ ਜਗ੍ਹਾ ਤੇ ਸੈੱਟ ਕਰਨਾ ਪਊਗਾ, ਉਹਦੇ ਵਿੱਚ ਜਿਹੜੇ ਇਕਵਿਪਮੈਂਟ ਲੱਗਣੇ ਨੇਗੇ ਵੀ ਕਿੱਥੇ ਚਿਮਨੀ ਲੱਗਣੀ ਹੈ, ਕਿੱਥੇ ਫਰਿੱਜ ਲੱਗਣਾ, ਕਿੱਥੇ ਸਿੰਕ ਲੱਗਣਾ, ਕਿੱਥੇ ਸੀਟ ਲੱਗਣੀ ਹੈਗੀ, ਉਹ ਸਾਰੀਆਂ ਫੇਸ ਦੇ ਅਕੋਰਡਿੰਗ ਲੱਗਣੀਆਂ ਨੇਗੀਆਂ।
ਠੀਕ ਹੈ ਜੀ।
ਉਹਨਾਂ ਦਾ ਵੈਂਟੀਲੇਸ਼ਨ ਵੀ ਦੇਖਣਾ ਪੈਂਦਾ ਜੀ।
ਬਿਲਡਿੰਗ ਜਿੰਨੀਆਂ ਵੀ ਡਿਜ਼ਾਈਨ ਕਰਦੇ ਹਾਂ ਅਸੀਂ, ਲਗਭਗ ਲਗਭਗ ਵਾਸਤੂ ਦੇ ਅਕੋਰਡਿੰਗ ਕਰਦੇ ਹਾਂ ਜੀ, ਚਾਹੇ ਮਾਲਕ ਮੰਨੇ ਨਾ ਮੰਨੇ।
ਵੀ ਉਹ 'ਚ ਫਾਇਦਾ ਤਾਂ ਜਿਹੜਾ ਚਲੋ ਹੋਣਾ ਹੋਣਾ, ਕੋਈ ਉਹਦੇ 'ਚ ਇਹ ਨਹੀਂ ਹੈਗਾ ਨੁਕਸਾਨ ਤਾਂ ਹੋਣਾ ਹੀ ਨਹੀਂ ਬਾਈ ਕਿਸੇ ਦਾ ਨਾ।
ਹਾਂਜੀ, ਨੁਕਸਾਨ ਨਹੀਂ ਹੋਣਾ ਜੀ, ਉਹਦੇ ਵਿੱਚ ਫਾਇਦਾ ਹੋਊਗਾ ਹੀ ਹੋਊਗਾ ਜੀ।
ਇੱਕ ਚੀਜ਼ ਹੋਰ ਆ ਬਾਈ, ਇੱਕ ਚੀਜ਼ ਹੋਰ ਆ ਬਾਈ, ਜਿਵੇਂ ਕੋਠੀ ਬਣਾ ਲਈ ਤੁਸੀਂ, ਮਾਲਕ ਨੇ ਆਪਦੀ ਵੀ ਰਾਏ ਮੰਨ ਕੇ ਚਲੋ ਮਾਲਕ ਦਿੰਦਾ ਹੋਊ ਤੁਹਾਨੂੰ ਵੀ ਬਾਈ ਇੱਥੇ ਮੈਨੂੰ ਤਾਂ ਸਹੀ ਨਹੀਂ ਲੱਗਦੀ, ਤੁਸੀਂ ਆਹ ਚੀਜ਼ ਇੱਥੇ ਬਣਾਈ ਆ ਮੈਨੂੰ ਤਾਂ ਸਹੀ ਨਹੀਂ ਲੱਗਦੀ।
ਹਾਂਜੀ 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 ਹਾਂਜੀ
ਉਹਦਾ ਬਾਈ ਕੋਈ ਕਈ ਵਾਰੀ ਆਪਣੇ ਮਰਜ਼ੀ ਨਾਲ ਵੀ ਅੰਦਰਲਾ ਪਲਾਨ ਕਰ ਲੈਂਦਾ ਅਗਲਾ।
ਹਾਂ, ਕਈ ਵਾਰੀ ਆਉਂਦੇ ਨੇ ਜੀ, ਕਈ ਵਾਰੀ ਸਿਰਫ ਆਪਣੇ ਕੋਲੇ ਪੇਪਰ ਪਲਾਨ ਹੀ ਕਰਾਉਣ ਆਉਂਦੇ ਨੇ, ਵੀ ਉਹਨਾਂ ਦੇ ਮਨ 'ਚ ਪਹਿਲਾਂ ਥੋਟ ਹੁੰਦਾ ਵੀ ਇੱਥੇ ਅਸੀਂ ਆਹ ਕਮਰਾ ਬਣਾਉਣਾ, ਇੱਥੇ ਆਹ ਚੀਜ਼ ਬਣਾਉਣੀ ਹੈਗੀ, ਵੀ ਤੁਸੀਂ ਸਿਰਫ ਸਾਨੂੰ ਸਿਵਲ ਵਰਕ ਕਰਕੇ ਦੇ ਦਿਓ, ਡਰਾਇੰਗ ਕਰਕੇ ਦੇ ਦਿਓ, ਬਸ ਬਾਕੀ ਆਪੇ ਕਰ ਲਾਂਗੇ।
ਅੱਛਾ ਜੀ,
ਇਸ ਤਰ੍ਹਾਂ ਦੇ ਵੀ ਆਉਂਦੇ ਨੇ, ਪਰ ਉਹ ਜਿੰਨਾ ਕੁ ਜਿਹੋ ਜਿਹਾ ਕਰਵਾਉਂਦਾ ਜੀ ਫਿਰ ਓਨਾ ਕਰਕੇ ਦੇ ਦਿੰਦੇ ਆ ਜੀ।
ਠੀਕ ਠੀਕ ਹੈ ਬਾਈ।
ਬਾਕੀ ਆਲਮੋਸਟ ਤਾਂ ਜ਼ਿਆਦਾ ਇਹੀ ਆਉਂਦੇ ਨੇ ਵੀ ਸਾਡਾ ਤੁਸੀਂ ਸਾਰਾ ਕੰਮ ਤੁਸੀਂ ਕਰਾਉਣਾ ਹੈਗਾ।
ਤੁਸੀਂ ਕਰਾਉਣਾ ਪਲਾਨਿੰਗ ਸਾਰੀ ਤੁਸੀਂ ਕਰਾਉਣੀ ਹੈ, ਤੁਸੀਂ ਮਿਸਤਰੀ ਨਾਲ ਮਿਲ ਕੇ ਸਾਡਾ ਘਰ ਬਣਾ ਕੇ ਦੇਣਾ ਵੀ ਸਾਨੂੰ ਪਰੇਸ਼ਾਨੀ ਨਾ ਆਵੇ।
ਹਾਂਜੀ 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 ਅਸਲ ਮਤਲਬ ਇਹੀ ਹੁੰਦਾ।
ਨਕਸ਼ਾ ਬਣਾਉਣ ਦਾ ਅਸਲ 'ਚ ਮਤਲਬ ਇਹੀ ਹੈ ਵੀ ਜਿਹੜੀ ਫੀਸ ਤੁਸੀਂ ਲੈਂਦੇ ਹੋ ਉਹਦੀ ਜ਼ਿੰਮੇਵਾਰੀ ਤੁਸੀਂ ਚੁੱਕਦੇ ਹੋ।
ਹਾਂਜੀ
ਜਿਵੇਂ ਬਾਈ ਤੁਹਾਡੇ ਕੋਲ ਕੋਈ ਬੰਦਾ ਆ ਗਿਆ ਦਫ਼ਤਰ ਦੇ ਵਿੱਚ ਜਾਂ ਤੁਹਾਨੂੰ ਆਪਦੀ ਲੋਕੇਸ਼ਨ 'ਤੇ ਬੁਲਾ ਲਿਆ ਵੀ ਨਕਸ਼ਾ ਬਣਵਾਉਣਾ ਵੀਰੇ, ਆਪਾਂ ਇੱਥੇ ਬਣਾਉਣਾ ਘਰ, ਤੇ ਤੁਸੀਂ ਉਹ ਚੀਜ਼ ਦੇ ਵਿੱਚ ਉਹਦੇ ਕਹਿਣ ਦਾ ਮਤਲਬ ਕਿਹੜੀ ਚੀਜ਼ ਦਾ ਖਾਸ ਧਿਆਨ ਰੱਖਦੇ ਹੋ ਵੀ ਕਿਤੇ ਖਰਚਾ ਵੀ ਸੀਮਿਤ ਹੋਵੇ ਜਾਂ ਉਹਦਾ ਜਗ੍ਹਾ ਕਿੰਨੀ ਬਣਨੀ ਚਾਹੀਦੀ ਆ,
ਹਾਂਜੀ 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 ਮੇਨ ਜਦੋਂ ਆਪਣੇ ਕੋਲੇ ਆਉਂਦੇ ਨੇ ਜੀ, ਤੇ ਮੇਨ ਉਹਨਾਂ ਦਾ ਹੁੰਦਾ ਜੀ ਏਰੀਆ, ਵੀ ਏਰੀਆ ਕਿੰਨਾ ਬਣਾਉਣਾ ਹੈਗਾ।
ਏਰੀਆ ਕਿੰਨਾ ਬਣਾਉਣਾ।
ਫਿਰ ਉਹਨਾਂ ਤੋਂ ਬਜਟ ਪੁੱਛਦੇ ਵੀ ਬਜਟ ਕਿੰਨਾ ਲਾਉਣਾ ਜੀ।
ਠੀਕ ਹੈ ਬਾਈ,
ਹੁਣ ਕਈ ਵਾਰ ਕੀ ਕਹਿੰਦੇ ਨੇ ਵੀ ਸਾਨੂੰ ਕਮਰੇ ਬਣਾ ਦਿਓ ਜੀ ਚੌਦਾਂ ਬਾਈ ਚੌਦਾਂ ਦੇ। ਕਈ ਵਾਰ ਤਾਂ ਇਸ ਤਰ੍ਹਾਂ ਦੇ ਆ ਜਾਂਦੇ ਨੇ ਜੀ ਵੀਹ ਬਾਈ ਪੰਦਰਾਂ ਦਾ ਕਮਰਾ ਬਣਾ ਦਿਓ ਜੀ, ਜਿਵੇਂ ਦੇਸੀ ਪਹਿਲਾਂ ਬਣੇ ਹੁੰਦੇ ਨੇਗੇ।
ਠੀਕ ਹੈ, ਬਣਾ ਵੀ ਇੰਨੇ ਦਿਓ। ਪਹਿਲਾਂ ਜ਼ਿਆਦਾ ਵੱਡੇ ਹੁੰਦੇ ਸੀ, ਹਾਂ।
ਫਿਰ ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜਦੋਂ ਐਡੇ ਐਡੇ ਕਮਰੇ ਬਣਾਈ ਜਾਂਦੇ ਤਾਂ ਏਰੀਆ ਇਨਕਰੀਜ਼ ਹੋਊਗਾ ਜੀ।
ਛੱਤ ਦਾ ਖਰਚਾ ਵੀ ਪੈਣਾ ਹੈ,
ਏਰੀਆ ਏਰੀਆ ਇਨਕਰੀਜ਼ ਹੋਊਗਾ ਤਾਂ ਸਾਰੇ ਕਾਸੇ ਦੇ ਖਰਚਾ ਵਧੂਗਾ ਜੀ, ਇਕੱਲੀ ਛੱਤ ਦਾ ਨਹੀਂ ਜੀ, ਉਹਦੇ ਨਾਲ ਫਲੋਰਿੰਗ ਦਾ ਹੋ ਗਿਆ, ਇਲੈਕਟ੍ਰੀਕਲ ਦਾ ਹੋ ਗਿਆ, ਸਾਰੀ ਚੀਜ਼ ਦਾ ਖਰਚਾ ਵੱਧ ਜਾਂਦਾ ਜੀ।
ਫਲੋਰਿੰਗ ਟਾਇਲ ਲੱਗਣੀ ਆ, ਹਾਂ ਕੰਧਾਂ ਦਾ। ਹਾਂਜੀ,
ਉਸ ਟਾਈਮ ਅਸੀਂ ਉਹਨੂੰ ਫਿਰ ਕਹਿੰਦੇ ਜੀ ਵੀ ਜਾਂ ਤਾਂ ਏਰੀਆ ਦੀ ਕੋਸਟਿੰਗ ਕਟਿੰਗ ਕਰ ਘੱਟ ਕਰੋ ਤੇ ਜਾਂ ਫਿਰ ਬਜਟ ਵਧਾਓ, ਕਿਉਂਕਿ ਅਸੀਂ ਗੁੰਮਰਾਹ ਨਹੀਂ ਕਰ ਸਕਦੇ ਜੀ ਕਿਸੇ ਨੂੰ।
ਠੀਕ ਹੈ ਜੀ, ਜਾਂ ਬਜਟ ਵਧਾਓ
ਜਿਹੜੀ ਚੀਜ਼ ਅੱਜ ਆਪਾਂ ਦੱਸਤੀ ਜੀ, ਕੱਲ੍ਹ ਨੂੰ ਲੱਗਣੀ ਤਾਂ ਉਹੀ ਹੈਗੀ। ਜੇ ਹੁਣ ਅੱਜ ਅਸੀਂ ਦੱਸ ਦਾਂਗੇ ਵੀ ਤੇਰਾ ਦੋ ਹਜ਼ਾਰ ਫੁੱਟ ਏਰੀਆ ਹੈਗਾ, ਤੇਰਾ ਤੀਹ ਲੱਖ 'ਚ ਤਿਆਰ ਹੋਊਗਾ,
ਵੀ। ਠੀਕ ਹੈ ਬਾਈ,
ਉਸ 'ਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਚਾਲੀ ਲੱਖ ਲੱਗੂ। ਜੇ ਤੀਹ ਲੱਖ ਕਿਹਾ ਤਾਂ ਤੀਹ ਲੱਖ ਹੀ ਲੱਗੂਗਾ। ਜੇ ਹੁਣ ਏਰੀਆ ਆਪਾਂ ਤਿੰਨ ਹਜ਼ਾਰ ਫੁੱਟ ਏਰੀਆ ਬਣਾਤਾ, ਆਪਾਂ ਅਗਲੇ ਨੂੰ ਕਹਤਾ ਵੀ ਵੀਹ ਵੀਹ ਲੱਖ ਰੁਪਈਆ ਲੱਗੂਗਾ, ਤਾਂ ਉਹਦੇ 'ਚ ਕੱਲ੍ਹ ਨੂੰ ਅਗਲਾ ਕਹੂਗਾ ਯਾਰ ਮੇਰਾ ਵੀਹ ਲੱਖ ਤਾਂ ਤੀਹ ਲੱਖ ਰੁਪਈਆ ਤਾਂ ਮੇਰਾ ਇੱਥੋਂ ਤੱਕ ਹੀ ਲੱਗ ਗਿਆ, ਫਿਰ ਉਸ 'ਚ ਤਾਂ ਦਿੱਕਤ ਆਉਂਦੀ ਆਉਂਦੀ ਹੈਗੀ।
ਠੀਕ ਹੈ ਬਾਈ। ਹੂੰ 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 ਇੱਥੋਂ ਤੱਕ ਹੀ ਲੱਗ ਗਿਆ।
ਇਸ ਕਰਕੇ ਵੀ ਜਿੰਨਾ ਏਰੀਆ ਘੱਟ ਤੋਂ ਘੱਟ ਬਣਾ ਸਕਦੇ ਹਾਂ ਆਪਾਂ ਵੀ ਰਿਕੁਆਇਰਮੈਂਟ ਦੇ ਅਕੋਰਡਿੰਗ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਕਹਿਣ ਦਾ ਮਤਲਬ ਜਦੋਂ ਘਰ ਬਣਾਉਣਾ, ਇਹਦੇ 'ਚ ਤੁਸੀਂ ਜੇ ਇੱਕ ਨਕਸ਼ਾ ਬਣਵਾ ਕੇ ਚੱਲੋਗੇ, ਫੀਸ ਦਿਓਗੇ, ਤਾਂ ਤੁਹਾਨੂੰ ਇੱਕ ਇੱਕ ਤਾਂ ਤੁਹਾਨੂੰ ਤਿਆਰ ਤੁਹਾਡਾ ਮਕਾਨ ਸਾਹਮਣੇ ਨਜ਼ਰ ਆਊਗਾ ਵੀ ਸਾਡਾ ਬਣ ਕੇ ਇੱਦਾਂ ਦਾ ਹੋ ਜਾਣਾ ਤਿਆਰ, ਇੱਕ ਤਾਂ ਇਹ ਫਾਇਦਾ।
ਹਾਂਜੀ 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 ਹਾਂਜੀ
ਇੱਕ ਕਹਿਣ ਦਾ ਮਤਲਬ ਤੁਸੀਂ ਉਹਨੂੰ ਨਾਪ ਤੋਲ ਦਿਓਗੇ ਵੀ ਬਾਈ ਜੇ ਆਹ ਆਹ ਮਟੀਰੀਅਲ ਲਾਏਗਾ, ਇੰਨਾ ਏਰੀਆ ਬਣਾਏਗਾ ਤਾਂ ਇਹਦੇ 'ਤੇ ਇੰਨਾ ਖਰਚਾ ਆਉਣਾ।
ਇੱਦਾਂ ਖਰਚਾ ਹੋਊਗਾ।
ਠੀਕ ਹੈ ਬਾਈ। ਅਤੇ ਬਾਈ ਇੱਕ ਲਾਸਟ ਦੇ ਵਿੱਚ ਆਪਣੇ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ ਇਹ ਜ਼ਰੂਰ ਦੱਸਿਓ ਵੀ ਕੋਈ ਖਾਸ ਜਿਹੜੀ ਚੀਜ਼ ਦਾ ਖਾਸ ਧਿਆਨ ਰੱਖਣਾ ਚਾਹੀਦਾ ਪਹਿਲਾਂ ਜਦੋਂ ਬੰਦਾ ਘਰ ਬਣਾਉਣ ਦੀ ਸੋਚ ਲੈਂਦਾ ਆਪਦੇ ਦਿਮਾਗ ਦੇ ਵਿੱਚ।
ਹਾਂਜੀ, ਮੇਨ ਚੀਜ਼ਾਂ ਤਾਂ ਇਹੀ ਹੈ ਜੀ, ਤੁਹਾਨੂੰ ਦੱਸਿਆ ਸੀ ਮੈਂ ਪਹਿਲਾਂ ਵੀ ਮਿੱਟੀ ਦੀ ਬੇਅਰਿੰਗ ਕਪੈਸਿਟੀ ਚੈੱਕ ਕਰਨੀ ਚਾਹੀਦੀ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਪ ਬਣਾਉਣਾ ਚਾਹੀਦਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਚੰਗਾ ਠੇਕੇਦਾਰ ਹੋਣਾ ਚਾਹੀਦਾ ਜੀ, ਚੰਗਾ ਬਿਜਲੀ ਵਾਲਾ ਹੋਣਾ ਚਾਹੀਦਾ ਜੀ, ਚੰਗਾ ਪਲੰਬਰ ਹੋਣਾ ਚਾਹੀਦਾ, ਕਿਉਂਕਿ ਇੱਕ ਇਹ ਟੀਮ ਵਰਕ ਹੋ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਬਾਈ।
ਟੀਮ ਵਰਕ ਤੋਂ ਬਿਨਾਂ ਕੰਮ ਵਧੀਆ ਕਰ ਹੀ ਨਹੀਂ ਸਕਦੇ। ਕਈ ਵਾਰ ਹੁੰਦਾ ਜੀ ਵੀ ਆਰਕੀਟੈਕਟ ਚੰਗਾ ਤਾਂ ਮਿਸਤਰੀ ਨਹੀਂ ਚੰਗਾ ਹੈਗਾ, ਕਈ ਵਾਰੀ ਮਿਸਤਰੀ ਚੰਗਾ ਹੁੰਦਾ ਤਾਂ ਆਰਕੀਟੈਕਟ ਚੰਗਾ ਨਹੀਂ ਹੁੰਦਾ, ਵੀ ਜਿਹਨੂੰ ਆਪਾਂ ਅੜਬ ਕਹਿ ਦਿੰਦੇ ਹੈਗੇ।
ਇੱਕ ਬਾਈ, ਠੀਕ ਹੈ।
ਇਹ ਜੇ ਦੋਨਾਂ ਦਾ ਕੰਬੀਨੇਸ਼ਨ ਹੋਊਗਾ ਫੇਰ ਹੀ ਬਿਲਡਿੰਗ ਵਧੀਆ ਬਣੂਗੀ ਜੀ।
ਤੁਸੀਂ ਕਹਿਣ ਦਾ ਮਤਲਬ ਬਾਈ ਕਹਿੰਦੇ ਹੋ ਵੀ ਤਾਲਮੇਲ ਹੋ ਗਿਆ ਜਦੋਂ ਉਹ, ਜਿਵੇਂ ਹੁਣ ਤੁਸੀਂ ਕਹਿੰਦੇ ਸਟਾਰਟਿੰਗ ਦੇ ਵਿੱਚ ਥੋੜ੍ਹੀ ਦਿੱਕਤ ਆਈ ਜਦੋਂ ਤੁਸੀਂ ਦੋ ਹਜ਼ਾਰ ਬਾਰਾਂ ਦੀ ਗੱਲ ਕਰਦੇ ਹੋ, ਵੀ ਉਸ ਤੋਂ ਬਾਅਦ ਤੁਹਾਡਾ ਪੰਜ ਚਾਰ ਠੇਕੇਦਾਰ ਭਰਾਵਾਂ ਨਾਲ ਵੱਧ ਨਾਲ ਜਾਂ ਉਹ ਤਾਲਮੇਲ ਹੋ ਗਿਆ ਹੋਣਾ ਵੀ ਇਹ ਉਹ ਛੇਤੀ ਸਮਝ ਜਾਂਦੇ ਹੋਣੇ ਤੁਹਾਡੀ ਗੱਲ ਨੂੰ, ਤਾਂ ਉਹ ਵੀ ਜ਼ਰੂਰੀ ਹੈ ਨਾ।
ਤਾਲਮੇਲ। ਹਾਂਜੀ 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 ਹਾਂ ਹਾਂ
ਤੇ ਕੁਛ ਇਲੈਕਟ੍ਰੀਸ਼ੀਅਨ ਹੋਣਗੇ ਜਿਹੜੇ ਕੰਮ ਕਰਦੇ ਹੋਣਗੇ, ਤੁਸੀਂ ਅਗਲੇ ਨੂੰ ਪ੍ਰੈਫਰ ਉਹ ਕਰਦੇ ਹੋਵੋਗੇ ਵੀ ਬਾਈ ਫਲਾਨਾ ਬੰਦਾ ਬਹੁਤ ਸੋਹਣਾ ਕੰਮ ਕਰਦਾ।
ਹਾਂਜੀ ਹਾਂਜੀ। ਆਲਮੋਸਟ ਜਿੰਨੇ ਸਾਡੇ ਇੱਥੇ ਏਰੀਏ ਦੇ ਵਿੱਚ ਪਲੰਬਰ ਤੇ ਬਿਜਲੀ ਵਾਲੇ ਕੰਮ ਕਰਦੇ ਨੇ, ਸਭ ਏ ਕਲਾਸ ਕੰਮ ਕਰਦੇ ਨੇ ਜੀ।
ਜੀ ਬਾਈ। ਠੀਕ ਹੈ ਜੀ।
ਸਾਰੇ ਡਰਾਇੰਗ ਨੂੰ ਸਮਝਦੇ ਨੇ ਵੀ ਜਿਵੇਂ ਆਪਾਂ ਮੈਪ ਬਣਾ ਕੇ ਦੇਤਾ ਉਹਦੇ ਅਕੋਰਡਿੰਗ ਹੀ ਕੰਮ ਕਰਦੇ ਨੇਗੇ, ਵੀ ਕਿਤੇ ਟੂ ਵੇਸ ਵਿੱਚ ਲਾਉਣਾ ਹੈਗਾ, ਕਿਤੇ ਪੰਜ ਐਂਪੀਅਰ ਸੋਕਟ ਲਾਉਣਾ, ਕਿਤੇ ਪੱਚੀ ਐਂਪੀਅਰ ਸੋਕਟ ਲਾਉਣਾ, ਕਿਤੇ ਪੰਦਰਾਂ ਐਂਪੀਅਰ ਲਾਉਣਾ, ਕਿਤੇ ਗੀਜ਼ਰ।
ਠੀਕ ਹੈ ਬਾਈ। ਠੀਕ ਹੈ।
ਉਹ ਸਾਰੇ ਪੁਆਇੰਟ ਆਪਾਂ ਜਦੋਂ ਡਰਾਇੰਗ ਦੇ ਵਿੱਚ ਮਾਰਕ ਕਰਤੇ, ਉਹਨਾਂ ਨੇ ਉਸ ਦੇ ਅਕੋਰਡਿੰਗ ਹੀ ਕੰਮ ਕਰਨਾ ਹੈਗਾ।
ਠੀਕ ਹੈ ਬਾਈ, ਠੀਕ ਹੈ।
ਹਾਂਜੀ
ਤੇ ਦੋਸਤੋ, ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਕੋਠੀ ਲੈ ਕੇ ਆਉਂਦੇ ਹਾਂ, ਕੋਠੀ ਦਿਖਾਉਂਦੇ ਹਾਂ ਆਪਾਂ, ਜਿੱਦਾਂ ਦਾ ਵੀ ਉਹ ਡਿਜ਼ਾਈਨ ਬਣਿਆ ਹੁੰਦਾ ਇੱਕ ਆਰਕੀਟੈਕਟ ਨੇ ਬਣਾਇਆ ਹੁੰਦਾ। ਆਪਾਂ ਜਿਹੜੇ ਆਪਣੇ ਭਰਾਵਾਂ ਦਾ ਆਰਕੀਟੈਕਟਰਾਂ ਦਾ ਆਰਕੀਟੈਕਟ ਜਿਹੜੇ ਭਰਾ ਨੇ ਆਪਣੇ ਜਾਂ ਠੇਕੇਦਾਰ ਨੇ, ਉਹਨਾਂ ਦਾ ਕੰਮ ਦਿਖਾਉਂਦੇ ਆ, ਜਾਂ ਜੋ ਵੀ ਬਿਲਡਿੰਗ ਲਾਈਨ ਨਾਲ ਸੰਬੰਧਿਤ ਬੰਦੇ ਆ ਜਿਹੜਾ ਵੀ ਕੰਮ ਕਰਦੇ ਆ, ਕੋਈ ਇਲੈਕਟ੍ਰੀਕਲ ਦਾ, ਕੋਈ ਪੱਥਰ ਲਾਉਂਦਾ ਵੀ ਉਹਦਾ ਕੰਮ ਦਿਖਾਉਂਦੇ ਆ ਆਪਾਂ, ਉੱਥੇ ਉਨੀ ਗੱਲਬਾਤ ਨਹੀਂ ਹੋ ਪਾਉਂਦੀ।
ਹਾਂਜੀ ਹਾਂਜੀ।
ਅੱਜ ਬਾਈ ਹੋਰਾਂ ਨਾਲ ਆਪਾਂ ਸਪੈਸ਼ਲ ਗੱਲਬਾਤ ਕੀਤੀ ਹੈ। ਜਿੰਨੀ ਕੁ ਤੁਹਾਨੂੰ ਇਹਦੇ ਚੋਂ ਜਿਹੜੇ ਭਰਾ ਨੇ ਘਰ ਬਣਾਉਣਾ ਉਹਨੂੰ ਪਤਾ ਕੁਛ ਲੱਗ ਸਕੇ ਗੱਲਬਾਤ ਦਾ, ਤਾਂ ਤੁਸੀਂ ਜ਼ਰੂਰ ਪੂਰੀ ਵੀਡੀਓ ਦੇਖੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਸਤਿ ਸ਼੍ਰੀ ਅਕਾਲ।